ਇਹ ਤਾਂ ਭੈਣੇ ਰੱਬ ਦੇ ਰੰਗ ਨੇ, ਜੋ ਕਿਸਮਤ 'ਚ ਹੁੰਦਾ ਏ। ਹੁਣ ਤੇਰੇ ਸਾਹਮਣੇ ਮੈਂ ਤਾਂ ਦਵਾਈ ਬੂਟੀ ਵੀ ਬਥੇਰੀ ਦਵਾ ਲਈ, ਟੈਸਟ ਵੀ ਬਥੇਰੇ ਕਰਾ ਲਏ, ਕਿਸੇ 'ਚ ਕੁਝ ਨਹੀਂ ਆਉਂਦਾ ਹੈਗਾ।
ਨਹੀਂ ਭੈਣੇ, ਮੇਰੀ ਗੱਲ ਸੁਣ, ਇਹ ਦਵਾਈਆਂ ਬੂਟੀਆਂ ਤਾਂ ਚੱਲ ਮੰਨ ਲੈਂਦੇ ਆਪਾਂ, ਮਨ ਖੜਾਉਣ ਲਈ ਦਵਾਈਆਂ ਬੂਟੀਆਂ ਦਵਾ ਲੈਂਦੇ ਹਾਂ, ਪਰ ਦਵਾਈਆਂ ਬੂਟੀਆਂ ਦਾ ਕੋਈ ਫਾਇਦਾ ਨਹੀਂ ਹੁੰਦਾ। ਮੈਂ ਤਾਂ ਤੈਨੂੰ ਐਂ ਕਹਿਣੀ ਆ, ਜੇ ਮੇਰੀ ਗੱਲ ਮੰਨੇ ਤਾਂ ਤੈਨੂੰ ਕਿਸੇ ਬਾਬੇ ਦੀ ਦੱਸ ਪਾਉਣੀ ਆ ਮੈਂ। ਕਿੰਨੀਆਂ ਨੂੰ ਲੈ ਗਈ ਮੈਂ ਉਹਦੇ ਕੋਲੇ, ਫਲ ਪਾਉਂਦਾ ਬਸ ਉਹੀ ਗੱਲ ਹੈ, ਉਹੀ ਦਿਨ ਨਹੀਂ ਟੱਪਦੇ ਉਹਦੀ ਜਵਾਕ ਐਡੇ ਐਡੇ ਹੋ ਰਹੇ ਨੇ ਸੁੱਖ ਨਾਲ ਸਭ ਦੇ ਉਹਦੇ ਪੈਰੋਂ।
ਕੋਈ ਸਿਰ ਢੰਗ ਦੀ ਵੀ ਗੱਲ ਕਰ ਲੈ ਕਰਮਾ।
ਪੁੱਤ, ਸਿਰ ਢੰਗ ਦੀ ਗੱਲ ਤੂੰ ਕੀ ਆ, ਜਿਹੜੀ ਗੱਲ ਮੈਨੂੰ ਚੰਗੀ ਲੱਗੀ ਮੈਂ ਤੈਨੂੰ ਕਹਿਤੀ। ਨਾਲੇ ਪੁੱਤ ਐ ਜਿੱਦ ਨਹੀਂ ਕਰੀਦੀ ਹੁੰਦੀ, ਕੁਛ ਨਹੀਂ ਪਤਾ ਹੁੰਦਾ, ਕਹਿ ਦਿੰਦੇ ਨੇ ਸਵਾਦ ਹੀ ਚੁਟਕੀ ਤੋਂ ਵੀ ਆਰਾਮ ਆ ਜਾਂਦਾ, ਕੀ ਪਤਾ ਆਪਾਂ ਨੂੰ ਫਾਇਦਾ ਹੋਏ ਜਾਵੇ ਉੱਥੇ ਜਾ ਕੇ।
ਦੇਖ ਮਾਂ, ਕਿਸੇ ਬਾਬੇ ਬੂਬੇ ਕੋਲ ਤਾਂ ਨਹੀਂ ਮੈਂ ਜਾਂਦਾ ਹੈਗਾ। ਜੇ ਤੂੰ ਇੰਨੀ ਕਰਦੀ ਆ, ਅੱਜ ਤਾਂ ਚੱਲ ਮੈਨੂੰ ਕਾਹਲੀ ਆ, ਅਗਲੀ ਵਾਰ ਨਾ ਮੈਂ ਇਹਨੂੰ ਨਾਲ ਲੈ ਜਾਊਂਗਾ ਜੱਸੀ ਨੂੰ, ਉੱਥੋਂ ਕੋਈ ਟੈਸਟ ਕਰਵਾ ਲਿਆਉਂਗਾ, ਵਧੀਆ ਵਧੀਆ ਦਵਾਈ ਦਵਾ ਲਿਆਉਂਗਾ, ਠੀਕ ਹੈ?
ਨਹੀਂ ਫਿਰ ਮੈਨੂੰ ਐਂ ਦੱਸ, ਕੀ ਸਲਾਹ ਬਣੀ ਤੇਰੀ? ਮੈਂ ਆਖਿਆ ਪੁੱਛਿਆ ਮਾ ਵੀ ਅਸੀਂ ਨੇ ਚੌਂਕੀ ਭਰਨ ਜਾਣਾ ਹੈ, ਵੀ ਸਾਡੇ ਨਾਲ ਹੀ ਵਗ ਚੱਲੀ ਫਿਰ।
ਨਹੀਂ ਭੈਣੇ, ਸਲਾਹ ਕੀ ਬਣਨੀ ਤੀ, ਆ ਸਾਡਾ ਮੁੰਡਾ ਹੀ ਨਹੀਂ ਮੰਨਦਾ ਹੈਗਾ, ਕਹਿੰਦਾ ਮੈਂ ਨਹੀਂ ਇਹੋ ਜਿਹੇ ਬਾਬਿਆਂ ਦੇ ਚੱਕਰਾਂ 'ਚ ਪੈਣਾ। ਵੀ ਦੱਸ ਉਹਨੂੰ ਪੁੱਛੇ ਵੀ ਮੈਂ ਸਿਆਣੀ ਆ ਕਿ ਤੂੰ ਸਿਆਣਾ ਏ? ਜਦ ਇੰਨੀਆਂ ਦਵਾਈਆਂ ਢੋਲੀਆਂ ਪਹਿਲਾਂ ਜਦ ਤਾਂ ਹੋਇਆ ਨਾ, ਆਖੇ ਅੱਜ ਕਹਿੰਦਾ ਮੈਂ ਟੈਸਟ ਕਰਾ ਕੇ ਆਉਣਾ। ਲੈ ਕਾਹਦੀ ਆਰਾਮ ਕਰਦੀ ਉਮਰ ਆ, ਆ ਤੇਰੀ ਤਾਈ ਓ ਹੀ ਦੇਖ ਲੈ, ਸਾਰਾ ਦਿਨ ਨਿਆਣੇ ਖਿਲਾਉਂਦੀਆਂ ਫਿਰੀ ਜਾਂਦੀਆਂ ਨੇ। ਹੁਣ ਮੇਰਾ ਤਾਂ ਵਿਹਲੀ ਦਾ ਟਾਈਮ ਪਾਸ ਵੀ ਨਹੀਂ ਹੁੰਦਾ, ਹੁਣ ਮੈਂ ਘਰ ਦੇ ਕੰਮੇ ਕਰਨੇ ਨੇ, ਮੈਂ ਕਿਹੜਾ ਇੱਥੇ ਗਲੀਆਂ 'ਚ ਨਿਆਣੇ ਲੈ ਕੇ ਫਿਰਨਾ ਏ। ਇਹਨੂੰ ਨਹੀਂ ਲੋੜ ਹੈਗੀ, ਮੈਨੂੰ ਤਾਂ ਬਾਈ ਲੋੜ ਆ।
ਉਹ ਤੈਂ ਜਵਾਬ ਤਾਂ ਕਰਾਉਣਾ ਕੀ ਆ? ਦੱਸ ਮਾਂ, ਲੋਕਾਂ ਦੇ ਪਿੱਛੇ ਲੱਗ ਲੱਗ ਜਵਾਕ ਚਾਹੀਦਾ ਪੁੱਤ।
ਨਾ ਲੋਕਾਂ ਪਿੱਛੇ ਲੱਗ ਕੇ ਕਿਉਂ, ਇਹ ਤਾਂ ਚੱਲਦਾ ਆਇਆ, ਕਹਿ ਦਿੰਦੇ ਨੇ ਤਾਂ ਹੀ ਅੱਗੇ ਘਰ-ਬਾਰ ਵਧੂਗਾ, ਜੇ ਘਰ ਦੇ ਵਿੱਚ ਵੰਸ਼ ਆਊਗਾ। ਤੇਰੀਆਂ ਤਾਂ ਉਹੀ ਗੱਲਾਂ ਨੇ, ਚਾਰ ਸਾਲ ਲੰਘਾਤੇ ਮੈਂ ਮੈਂ ਕਦੇ ਬੋਲੀ ਨਹੀਂ ਤੁਹਾਨੂੰ, ਹੁਣ ਅੱਕ ਕੇ ਬੋਲੀ ਆ।
ਅੱਛਾ, ਤਾਂ ਤੂੰ ਹੁਣ ਇਹ ਚਾਹੁੰਦੀ ਆ ਵੀ ਮੈਂ ਦੂਜਾ ਵਿਆਹ ਕਰਾ ਲਾਂ? ਕਮਾਲ ਕਰਦੀ ਆ ਮਾਂ ਤੂੰ, ਸ਼ਰਮ ਤਾਂ ਨਹੀਂ ਤੈਨੂੰ ਇਹ ਗੱਲ ਕਹਿੰਦੀ ਨੂੰ? ਆਪਦੇ ਪੁੱਤ ਦਾ ਪਹਿਲੀ ਜਨਾਨੀ ਹੁੰਦੇ ਹੋਏ ਦੂਜਾ ਵਿਆਹ ਕਰਨ ਦੀ ਗੱਲ ਸੋਚ ਕੇ ਮਿਲੀ ਤੇ ਮੈਨੂੰ ਤਾਂ ਹੈਰਾਨਗੀ ਹੁੰਦੀ ਹੈ ਤੇਰੇ ਤੇ ਵੀ ਮਾਂ ਕਿ ਤੂੰ ਕੀ ਐ। ਕੋਈ ਵੀ ਤਾਂ ਕਿਸੇ ਦੀ ਧੀ ਆ, ਇਹ ਕਿਵੇਂ ਝੱਲੂਗੀ ਵਿਚਾਰੀ ਨੂੰ ਉਹਨੂੰ ਬਰੋਬਰ ਆਪਦੇ? ਕਰਾਏਂਗੀ ਤੂੰ ਮੇਰਾ ਦੂਜਾ ਵਿਆਹ? ਮਾਂ ਤੈਨੂੰ ਮੈਂ ਦੱਸਤਾ, ਪਰਮਾਤਮਾ ਹੱਥ ਹੈ। ਵੈਸੇ ਤਾਂ ਰਿਪੋਰਟ ਹੈ ਸਾਫ਼ ਹੋ ਗਿਆ, ਬੱਚਾ ਨਹੀਂ ਹੋਣਾ, ਫਿਰ ਵੀ ਉਸ ਵਾਹਿਗੁਰੂ ਤੇ ਡੋਰਾਂ ਨੇ ਮੇਰੀਆਂ ਤਾਂ। ਹੋ ਗਿਆ ਤਾਂ ਠੀਕ ਆ, ਨਹੀਂ ਹੋਇਆ ਤਾਂ ਤਾਂ ਵੀ ਕੋਈ ਚੱਕਰ ਨਹੀਂ, ਪਰ ਮੈਂ ਦੂਜਾ ਵਿਆਹ ਨਹੀਂ ਕਰਾਉਂਦਾ। ਲੱਗੀ ਸਮਝ? ਕਰਾਉਣਾ ਦੂਜਾ ਵਿਆਹ, ਸਿਆਪਾ ਖਾਨਾ ਇਹਨਾਂ ਨੇ।
ਮੇਰੀ ਗੱਲ ਸੁਣ ਲੈ ਜੱਸੀ, ਤੇਰੇ ਹੱਥ ਸਭ ਕੁਝ ਆ, ਤੇਰੇ ਕਹੇ ਤੇ ਮੰਨ ਵੀ ਜਾਊਗਾ। ਨਾਲੇ ਮੇਰੀ ਇੱਕ ਗੱਲ ਸੁਣ ਲੈ, ਜੇ ਤੂੰ ਇਹਨੂੰ ਨਾ ਮਨਾਇਆ ਨਾ, ਟਿੰਡ ਫੋੜੀ ਚੱਕ ਕੇ ਤੂੰ ਵੀ ਆਪਣਾ ਚਲੇ ਜਾਈਂ, ਮੈਂ ਆਪਣੇ ਪੁੱਤ ਨੂੰ ਆਪੇ ਵਿਆਹ ਲੂੰਗੀ ਫਿਰ।
ਆਪਦਾ ਖੂਨ ਤਾਂ ਆਪਦਾ ਹੀ ਹੁੰਦਾ ਨਾ, ਤੇ ਬਗਾਨਾ ਬਗਾਨਾ ਹੀ ਹੁੰਦਾ। ਤੁਹਾਨੂੰ ਮੋਹ ਆ ਜਾਊਗਾ ਆਪਦਾ ਜਿੰਨਾ ਆਪਦੇ ਖੂਨ ਦਾ ਆਊਗਾ।
ਫਿਰ ਹੁਣ ਕਰੀਏ ਕੀ ਜੱਸੀ, ਕਰੀਏ ਵੀ ਕੀ?
ਕਰਨਾ ਕੀ ਆ, ਤੁਸੀਂ ਦੂਜਾ ਵਿਆਹ ਕਰਵਾ ਲਓ, ਤੁਹਾਨੂੰ ਮੇਰੀ ਸਹੁੰ ਲੱਗੇ ਬਸ।
ਕੀ ਗੱਲ ਮਾਂ, ਅੱਜ ਚੁੱਪ ਚਪੀਤੇ ਲੰਘ ਗਈ ਕੋਲ ਦੀ?
ਮੈਂ ਕੀ ਪਤਾ ਨਾ ਬੋਲਣਾ ਹੋਵੇ।
ਕਿਉਂ ਬੋਲਣਾ ਕਿਉਂ ਨਾ ਹੋਏ ਮਾਂ?
ਉਹੀ ਤਾਂ ਗੱਲ ਆ, ਉਹ ਦੇਖ ਲੈ ਬਗਾਨੀ ਧੀ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਕੇ ਰੱਖਦੀ। ਤੈਨੂੰ ਤਾਂ ਐਂ ਲੱਗਦਾ ਵੀ ਪਤਾ ਨਹੀਂ ਮਾਂ ਮੇਰਾ ਮਾੜਾ ਹੀ ਸੋਚਦੀ ਐ।
ਮੈਂ ਕਦ ਕਿਹਾ ਮਾਂ ਤੂੰ ਮੇਰਾ ਮਾੜਾ ਸੋਚਦੀ ਆ? ਉਦੋਂ ਗੱਲ ਹੀ ਇਹੋ ਜਿਹੀ ਹੋ ਗਈ ਸੀਗੀ, ਮੈਂ ਵੀ ਕੀ ਕਰਦਾ। ਦੇਖਤਾ ਸੀ ਤੂੰ ਦੂਜੇ ਵਿਆਹ ਦੀਆਂ ਗੱਲਾਂ ਲੈ ਕੇ ਬਹਿ ਗਈ, ਕਿਵੇਂ ਬੋਲਣ ਲੱਗ ਗਈ ਸੀ ਤੂੰ ਜੱਸੀ ਨੂੰ ਵੀ, ਤੂੰ ਬਾਂਝ ਆ, ਤੂੰ ਇਹ ਆ, ਤੂੰ ਉਹ ਆ। ਚੰਗਾ ਥੋੜੀ ਲੱਗਦਾ ਮਾਂ ਐਵੇਂ।
ਮੇਰੀ ਖੁਸ਼ੀ ਬਾਰੇ ਤਾਂ ਨਹੀਂ ਸੋਚਿਆ ਤੈਂ ਕੁਛ? ਠੀਕ ਆ, ਮੈਂ ਨਹੀਂ ਅੱਜ ਤੋਂ ਤੈਨੂੰ ਕੁਛ ਕਹਿੰਦੀ।
ਕਿਉਂ ਨਹੀਂ ਕਹਿੰਦੀ ਮਾਂ? ਤੇਰਾ ਹੱਕ ਆ ਕਹਿਣ ਦਾ, ਤੂੰ ਮਾਂ ਮੇਰੀ। ਨਾਲੇ ਕਿਉਂ ਨਹੀਂ ਤੇਰੀ ਖੁਸ਼ੀ ਬਾਰੇ ਸੋਚਿਆ? ਸੋਚਿਆ ਤੇਰੀ ਖੁਸ਼ੀ ਬਾਰੇ ਮੈਂ, ਜਿਵੇਂ ਤੂੰ ਕਹੇਂਗੀ ਨਾ ਮੈਂ ਉਵੇਂ ਕਰਨ ਲਈ ਤਿਆਰ ਹਾਂ।
ਤੂੰ ਦੂਆ ਵਿਆਹ ਕਰਾਉਣ ਵਾਸਤੇ ਤਿਆਰ ਆ ਪੁੱਤ?
ਹਾਂ ਮਾਂ, ਸੱਚੀ ਮਾਂ, ਮੈਂ ਤਿਆਰ ਹਾਂ ਦੂਆ ਵਿਆਹ ਕਰਾਉਣ ਵਾਸਤੇ।
ਸੱਚੀ? ਚੱਲ ਪੁੱਤ, ਮੈਂ ਤੇਰੇ ਮਾਮੇ ਨਾਲ ਗੱਲ ਕਰਦੀ ਆ। ਪੱਕੀ ਗੱਲ ਐ?
ਕੋਈ ਨਾ ਮਾਂ। ਹਾਂ ਹਾਂ ਪੱਕੀ ਗੱਲ ਆ, ਹੁਣ ਮੈਂ ਤੇਰੀ ਮੋੜ ਥੋੜੀ ਸਕਦਾ, ਨਾਲੇ ਜੱਸੀ ਦੀ।
ਚੱਲ ਠੀਕ ਆ ਪੁੱਤ, ਮੈਂ ਤੇਰੇ ਮਾਮੇ ਨਾਲ ਗੱਲ ਕਰਕੇ ਦੇਖਦੀ ਆ।
ਕਰ ਲਾ ਮਾਂ ਮਾਮੇ ਨਾਲ ਗੱਲ, ਕਰ ਲਾ ਮਾਮੇ ਨਾਲ ਗੱਲ। ਪਰ ਉਹੀ ਗੱਲ ਆ ਨਾ, ਉਹ ਕਮਲੇ ਨੇ ਤਾਂ ਕਹਿਤਾ ਵੀ ਤੂੰ ਦੂਜਾ ਵਿਆਹ ਕਰਾ ਲਾ, ਪਰ ਉਹਨੂੰ ਇਹ ਨਹੀਂ ਪਤਾ ਨਾ ਵੀ ਦੂਜਾ ਵਿਆਹ ਕਰਾਉਣ ਤੋਂ ਬਾਅਦ ਉਹਦੇ ਨਾਲ ਕੀ ਕੀ ਬੀਤੂਗੀ, ਉਹ ਕਿਵੇਂ ਜ਼ਿੰਦਗੀ ਕੱਟੂ ਆਪਦੀ।
ਮੰਮੀ, ਮੰਮੀ ਚਾਹ ਪੀ ਲਓ।
ਚਾਹ ਨੂੰ ਪਤਾ ਨਹੀਂ ਕੀ ਤੀ, ਮੈਂ ਆਪੇ ਬਣਾ ਕੇ ਪੀ ਲੈਣੀ ਤੀ। ਨਾਲੇ ਤੈਨੂੰ ਕਿੰਨੀ ਵਾਰ ਕਿਹਾ ਵੀ ਮੇਰੇ ਮੱਥੇ ਨਾ ਲੱਗਿਆ ਕਰ।
ਲੈ ਮੱਥੇ ਲੱਗਣ ਨੂੰ ਕੀ ਹੁੰਦਾ ਮੰਮੀ, ਚੰਗੀ ਤੁਹਾਡੇ ਵਾਸਤੇ ਚਾਹ ਲਿਆਈ ਆ ਬਣਾ ਕੇ, ਐਂ ਕਾਹਤੋਂ ਕਰਦੇ ਹੁੰਦੇ ਹੋ ਤੁਸੀਂ?
ਨਾਲੇ ਮੇਰੀ ਗੱਲ ਸੁਣ ਲੈ, ਮਸਾਂ ਮੇਰਾ ਮੁੰਡਾ ਮੰਨਿਆ, ਹੁਣ ਕਿਤੇ ਉਹੀ ਗੱਲ ਨਾ ਹੋਵੇ ਵੀ ਉਹਨੂੰ ਵੀ ਪਰਛਾਵਾਂ ਜਿਹਾ ਦੇਈ ਜਾਇਆ ਕਰੇ। ਜਿਹੜੀ ਆਊਗੀ ਨਾ ਉਹ ਤਾਂ ਦੂਰੇ ਰਹੀ ਹੁਣ ਤੂੰ।
ਲੈ ਤੁਹਾਡਾ ਮੁੰਡਾ ਵੀ ਤਾਂ ਮੈਂ ਹੀ ਬਣਾਇਆ ਮੰਮੀ, ਨਹੀਂ ਉਹ ਮੰਨਦਾ ਸੀਗਾ।
ਉਹ ਤਾਂ ਮੈਨੂੰ ਪਤਾ ਹੀ ਆ ਵੀ ਪਹਿਲਾਂ ਬਥੇਰੇ ਤੂੰ ਤਾਂ ਤੜੇ ਲਾਉਂਦੀ ਰਹੀ ਵੀ ਅਖੇ ਹੋ ਜਾਊਗਾ ਜਵਾਕ, ਤਾਂ ਹੀ ਨਹੀਂ ਤੀ ਮੇਰਾ ਪੁੱਤ ਮੰਨਦਾ।
ਕੋਈ ਗੱਲ ਨਹੀਂ ਮੰਮੀ, ਰਿਹਾ ਕਰੂੰਗੀ ਦੂਰ। ਨਾਲੇ ਮੰਮੀ ਇਹ ਤਾਂ ਰੱਬ ਦੇ ਹੱਥ 'ਚ ਹੁੰਦੀ ਆ ਜਵਾਕ ਹੋਣਾ ਜਾਂ ਨਹੀਂ ਹੋਣਾ, ਮੇਰਾ ਕੀ ਕਸੂਰ ਆ ਇਹਦੇ 'ਚ? ਸਾਰਾ ਦਿਨ ਮੇਰੇ 'ਚ ਕਸੂਰ ਕੱਢਦੇ ਰਹਿੰਦੇ ਹੋ ਤੁਸੀਂ ਤਾਂ।
ਕਸੂਰ ਤਾਂ ਤੇਰਾ ਹੀ ਆ ਜਿਹੜੀ ਪੁੱਠੇ ਪੈਰਾਂ ਵਾਲੀ ਸਾਡੇ ਘਰ ਚ ਆ ਗਈ, ਸਾਡੇ ਘਰ ਦਾ ਪਿੱਛਾ ਲਿਆ ਕੇ ਰੱਖਤਾ।
ਫਿਰ ਮੰਮੀ ਤੁਸੀਂ ਉਹਦੀ ਦੇਖ ਲੈਂਦੇ ਜਾਂ ਤਾਂ ਸਾਰਾ ਦਿਨ ਮੈਨੂੰ ਕੋਸੀ ਜਾਂਦੇ ਹੋ ਨਾ, ਮੇਰਾ ਕੀ ਕਸੂਰ ਆ ਇਹ ਤਾਂ ਤੁਹਾਨੂੰ ਵੀ ਪਤਾ।
ਸ਼ਰਮ ਤਾਂ ਨਹੀਂ ਆਉਂਦੀ ਹੈਗੀ ਕਿਵੇਂ ਜ਼ਬਾਨ ਲੜਾਉਂਦੀ ਆ, ਨਾਲੇ ਆਪ ਜੇ ਨੁਕਸਾ ਫੇਰ ਵੀ ਬੋਲੀ ਜਾਂਦੀ ਆ, ਨੀਵੀਂ ਹੋ ਕੇ ਤਾਂ ਕੀ ਕੱਟਣਾ। ਨਾਲੇ ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਜੇ ਘਰ ਦੇ ਵਿੱਚ ਉੱਚੀ ਆਵਾਜ਼ 'ਚ ਮੇਰੇ ਨਾਲ ਗੱਲ ਵੀ ਕਰੀ ਨਾ, ਜਦੇ ਬੋਰੀ ਬਿਸਤਰਾ ਚਕਾ ਕੇ ਤੇਰੇ ਪਿੰਡ ਪਹੁੰਚਾ ਦੂੰ ਮੈਂ ਤੈਨੂੰ।
ਮੰਮੀ, ਉੱਚੀ ਆਵਾਜ਼ ਤਾਂ ਮੈਂ ਤੁਹਾਡੇ ਨਾਲ ਕਦੇ ਗੱਲ ਵੀ ਨਹੀਂ ਕੀਤੀ ਹੈਗੀ। ਸਾਰਾ ਦਿਨ ਤਾਂ ਤੁਹਾਡੇ ਮੂਹਰੇ ਮੂਹਰੇ ਫਿਰਦੀ ਰਹਿੰਦੀ ਆ।
ਨਾ ਮੂਰੇ ਮੂਰੇ ਫਿਰ ਕੇ ਕੀ ਕਰਦੀ ਆ? ਆ ਰੋਟੀ ਉਹ ਬਣਾ ਕੇ ਖਿਲਾ ਦਿੰਨੀ ਆ, ਹੋਰ ਦੱਸ ਕੀ ਕਰਕੇ ਦੇਤਾ ਸਾਨੂੰ ਤਾਂ?
ਕੱਲੀ ਰੋਟੀ ਬਣਾਉਣੀ ਆ ਮੰਮੀ, ਹੋਰ ਕੰਮ ਕੀ ਹੁੰਦੇ ਨਹੀਂ ਹੈਗੇ ਘਰ 'ਚ? ਸੋਥੋਂ ਕਦੇ ਮੈਂ ਕੰਮ ਕਰਵਾਇਆਗਾ? ਤੁਹਾਨੂੰ ਤਾਂ ਮੈਂ ਕਹਿ ਦਿੰਦੀ ਆ ਮੰਜੇ ਤੇ ਬਹਿ ਜਾਓ ਮੰਮੀ, ਤੁਸੀਂ ਫੇਰ ਵੀ ਨਹੀਂ ਮੇਰੀ ਕਦਰ ਪਾਉਂਦੇ ਹੈਗੇ। ਨਾਲੇ ਮੇਰੇ 'ਚ ਕਸੂਰ ਨਹੀਂ ਹੈਗਾ, ਕਸੂਰ ਤੁਹਾਡੇ ਪੁੱਤ 'ਚ ਵੀ ਹੋ ਸਕਦਾ।
ਅੱਛਾ, ਹੁਣ ਤੂੰ ਮੇਰੇ ਪੁੱਤ ਨੂੰ ਵੀ ਕੋਸਣ ਲੱਗ ਜਾ। ਨਾਲੇ ਸਾਰੀ ਉਮਰ ਮੈਂ ਹੀ ਕਰਿਆ ਕੰਮ, ਜੇ ਮੈਂ ਕੰਮ ਕਰ ਕਰਕੇ ਇੰਨੀ ਕਮਾਈ ਕਰਕੇ ਕੁਝ ਬਣਾਇਆ ਹੋਇਆ, ਸਾਨੂੰ ਤਾਂ ਗਾਹਾਂ ਵਰਤਣ ਨੂੰ ਹੈ ਵੀ ਨਹੀਂ। ਗਾਹਾਂ ਘਰ ਕਹਿ ਦਿੰਦੇ ਨੇ ਘਰ ਦੀ ਜਨ ਮਰਿਆਦ ਵਧਣ ਨੂੰ ਤਾਂ ਤੂੰ ਕੁਝ ਦੰਦੀ ਨਹੀਂ ਹੈਗੀ, ਬੋਲਣ ਨੂੰ ਮਰਦੀ ਆ।
ਚੰਗਾ ਮੰਮੀ, ਤੁਸੀਂ ਤਾਂ ਐਵੇਂ ਹੀ ਬੋਲੀ ਜਾਂਦੇ ਹੋ ਸਾਰਾ ਦਿਨ। ਬਸ ਤੁਹਾਡੇ ਕੋਲ ਤਾਂ ਇੱਕੇ ਗੱਲ ਹੈ, ਇੱਕੇ ਗੱਲ ਹਥਿਆਰੀ ਹੈਗੀ, ਪੋਤਾ ਚਾਹੀਦਾ ਸੁਣ ਤਾਂ ਬਸ।
ਮੈਨੂੰ ਹਾਂ, ਮੈਨੂੰ ਤਾਂ ਪੋਤਾ ਚਾਹੀਦਾ।
ਫਿਰ ਮੈਂ ਕੀ ਕਰਾਂ ਮੰਮੀ, ਮੈਂ ਕਿੱਥੋਂ ਲਿਆਵਾਂ? ਇਹ ਤਾਂ ਰੱਬ ਦੀਆਂ ਦਾਤਾਂ ਨੇ।
ਮੇਤੇ ਨਹੀਂ। ਫੇਰ ਠੀਕ ਆ, ਜੇ ਤੂੰ ਨਹੀਂ ਲਿਆ ਸਕਦੀ, ਹੁਣ ਮੈਂ ਲੈ ਤਾਂ ਆਉਣੀ ਆ, ਪਰ ਮੈਂ ਉਹੀ ਕਹਿਨੀ ਆ ਵੀ ਆਪਣੀ ਜ਼ੁਬਾਨ ਬੰਦ ਰੱਖੀ, ਨਾਲੇ ਅਗਲੀ ਨਾਲ ਆਈ ਨਾ ਉਹੀ ਆਡੇ ਨਾ ਲਾਈ।
ਮੈਂ ਆਡੇ ਪਹਿਲਾਂ ਕਿਹਦੇ ਨਾਲ ਲਾਏ ਨੇ? ਪਹਿਲਾਂ ਤੁਹਾਡੇ ਨਾਲ ਲਾਉਂਦੀ ਹੋਊਗੀ ਮੰਮੀ।
ਲਾਉਂਦੀ ਹੋਊਗੀ। ਗਲੀ ਗਵਾਂਢ 'ਚ ਬੋਲਣ ਜੋਗੇ ਨਹੀਂ ਛੱਡਿਆ ਹੈਗਾ।
ਨਾ ਕੀ ਗਲੀ ਗਵਾਂਢ ਚ?
ਅਗਲਾ ਕਹਿੰਦਾ ਵੀ ਹੈ ਨਹੀਂ ਘਰ ਦੇ ਵਿੱਚ ਕੁਛ, ਉਹੀ ਤਾਂ ਹੀ ਕਹਿੰਦੇ ਨੇ, ਕਹਿੰਦੇ ਗਾਹਾਂ ਜ਼ਮੀਨ ਵਰਤਣ ਨੂੰ ਤਾਂ ਕੋਈ ਆਇਆ ਨਹੀਂ ਹੈਗਾ, ਨਾ ਇਹਨਾਂ ਦੇ ਕੋਈ। ਜੇ ਮੁੰਡਾ ਨਹੀਂ ਤਾਂ ਕੁੜੀ ਉਹ ਹੋ ਜਾਂਦੀ, ਤੇਰੇ ਤਾਂ ਕੁਛ ਵੀ ਨਾ ਹੋਇਆ। ਲੋਕਾਂ ਦੀ ਅੱਖ ਹੋ ਗਈ ਮੇਰੀ ਜ਼ਮੀਨ ਤੇ ਵੀ ਸਾਡੇ ਨਿਆਣਿਆਂ ਨੂੰ ਦੇ ਦੇਣਗੇ ਇਹ, ਜਦ ਇਹਨਾਂ ਦੇ ਨਹੀਂ ਕੋਈ ਜਵਾਕ ਹੋਊ।
ਐ ਕਿਵੇਂ ਲੋਕਾਂ ਦੀ ਅੱਖ ਹੋ ਗਈ? ਆਪਾਂ ਗੋਦ ਵੀ ਲੈ ਸਕਦੇ ਸੀ ਮੰਮੀ, ਜੇ ਤੁਹਾਡਾ ਉਹ ਹੁੰਦਾ ਵਿੱਚ ਸਹਿਯੋਗ। ਤੁਸੀਂ ਪਰ ਦਿੰਦੇ ਨਹੀਂ ਹੈਗੇ ਸਹਿਯੋਗ ਵੀ।
ਨਾ ਗੋਦ ਲੈ ਕੇ ਕੀ ਪਤਾ ਵੀ ਕਿਹੜੀ ਜਾਤ ਦਾ ਹੋਊ, ਕਿਹਦਾ ਹੋਊਗਾ, ਮੈਨੂੰ ਕੀ ਪਤਾ।
ਲੈ,
ਪਤਾ ਨਹੀਂ ਕਿਹੜੀ ਕਾਲੇ ਮੂੰਹ ਵਾਲੀ ਦਾ ਲਿਆ ਕੇ ਇੱਥੇ ਰੱਖ ਲੂਗੀ ਗੋਦ ਲੈ ਕੇ।
ਜਿਹਦੇ ਕੋਲ ਨਹੀਂ ਜਿਹਦੇ ਕੋਲ ਨਹੀਂ ਹੁੰਦਾ ਹੁੰਦਾ ਗੋਦੇ ਲੈਂਦੇ ਨੇ ਜਵਾਕ।
ਉਹ ਮੈਨੂੰ ਪਤਾ ਏ, ਫੇਰ ਪਤਾ ਲੱਗਦਾ ਗੋਦ ਲਏ ਹੋਏ ਨਿਆਣੇ ਵੀ ਪਾਲ ਕੇ ਵੀ ਕੀ ਕੁਛ ਕਰਦੇ ਨੇ।
ਚੱਲ ਕੋਈ ਨਾ ਮੰਮੀ, ਤੁਸੀਂ ਚਾਹ ਪੀ ਲਓ, ਰੋਟੀ ਖਾਓਗੇ?
ਬਸ ਮੈਨੂੰ ਨਹੀਂ ਲੋੜ ਹੈਗੀ ਰੋਟੀ ਦੀ, ਮੈਂ ਆਪੇ ਬਣਾ ਕੇ ਖਾ ਲੂੰਗੀ।
ਲੈ, ਕਿਉਂ ਬਣਾ ਕੇ ਖਾ ਲਓਗੀ ਮੰਮੀ?
ਫਿਰ ਹੁਣ ਘੰਟਾ ਤਾਂ ਹੋ ਗਿਆ ਤੂੰ ਮੇਰੀ ਗੱਲ ਗੱਲ ਤੇ ਬ- ਬੇਇੱਜ਼ਤੀ ਕਰੀ ਜੰਨੀ ਆ, ਕਦੇ ਕੁਛ ਬੋਲਦੀ ਆ, ਕਦੇ ਕੁਛ।
ਫਿਰ
ਮੇਰੀ ਸੁਣਨੀ ਚਾਹੀਦੀ ਆ ਤੈਨੂੰ, ਤੇਰੇ 'ਚ ਗਲਤੀਆਂ ਨੇ।
ਸੁਣੀ ਜਾਂਦੀ ਆ ਮੰਮੀ, ਰੋਜ਼ ਹੀ ਸੁਣਦੀ ਆ ਤੁਹਾਡੀਆਂ। ਐ ਕਿੱਦੇ ਗਿਆ ਟਾਈਮ ਵੀ ਜਿੱਦੇ ਮੈਂ ਸੁਣੀਆਂ ਨਾ ਹੋਣ। ਸਾਰਾ ਦਿਨ ਸੁਣਾਉਂਦੇ ਹੋ ਤੁਸੀਂ ਮੈਨੂੰ।
ਚੱਲ ਠੀਕ ਆ, ਜਾ ਕਰ ਲੈ ਕੰਮ।
ਕਰਦੀ ਆ।
ਹੋ ਹੋ ਲੈ ਜੱਸੀ, ਐਂ ਕਰ, ਫੇਰ ਮੈਂ ਉਹੀ ਗੱਲ ਆ ਵੀ ਖੇਤ ਜਾਊਂਗਾ, ਮੇਰੇ ਵਾਸਤੇ ਘੁੱਟ ਕੇ ਚਾਹ ਬਣਾ ਦੇ।
ਚਾਹ ਤਾਂ ਮੈਂ ਹੁਣ ਬਣਾਈ ਸੀ ਮੰਮੀ ਵਾਸਤੇ, ਅਹ ਲਿਆ ਦਿੰਨੀ ਆ।
ਪਹਿਲਾਂ ਮੇਰੀ ਗੱਲ ਸੁਣ, ਤੇਰੇ ਮੂੰਹ ਨੂੰ ਕੀ ਹੋਇਆ?
ਹੂੰ। ਕੁਛ ਵੀ ਨਹੀਂ।
ਕਿਉਂ ਨਹੀਂ ਹੋਇਆ ਜੱਸੀ? ਐਂ ਲੱਗੀ ਜਾਂਦਾ ਜਿਵੇਂ ਤੂੰ ਹੁਣੀ ਰੋ ਕੇ ਹਟੀ ਹੋਵੇਂ। ਕੋਈ ਗੱਲ ਹੋਈ ਐ?
ਨਾ ਨਾ, ਨਹੀਂ, ਕੋਈ ਗੱਲ ਨਹੀਂ ਹੋਈ ਹੈਗੀ।
ਤੈਨੂੰ ਮੈਂ ਕਿੰਨੇ ਵਾਰ ਕਿਹਾ ਮੈਥੋਂ ਨਾ ਲੁਕੋਇਆ ਕਰ ਕੋਈ ਵੀ ਗੱਲ, ਮੈਂ ਤੇਰਾ ਚਿਹਰਾ ਪੜ੍ਹ ਲੈਂਦਾ ਵੀ ਜਦੋਂ ਕੋਈ ਵੀ ਤੇਰੇ ਦਿਲ 'ਚ ਗੱਲ ਹੁੰਦੀ ਹੈ ਨਾ, ਤੇਰਾ ਮੂੰਹ ਆਪਣੇ ਆਪ ਦੱਸਣ ਲੱਗ ਜਾਂਦਾ ਹੁੰਦਾ ਵੀ ਸੱਕ ਤੂੰ ਜ਼ੁਬਾਨੋਂ ਨਾ ਬੋਲ ਕੇ ਦੱਸੇ ਮੈਨੂੰ।
ਕੀ ਦੱਸਾਂ, ਰੋਜ਼ ਰੋਜ਼ ਦਾ ਕੰਮ ਹੈ ਮੰਮੀ ਦਾ, ਤੁਹਾਨੂੰ ਪਤਾ ਤਾਂ ਹੈਗਾ, ਸਾਰਾ ਦਿਨ ਸੁਣਾਈ ਜਾਂਦੀ ਹੈ ਮੰਮੀ ਮੈਨੂੰ। ਬਸ ਇੱਕ ਹੀ ਗੱਲ ਤਾਂ ਹੈਗੀ ਮੰਮੀ ਕੋਲ।
ਯਾਰ ਹੁਣ ਤਾਂ ਮੈਂ ਵਿਆਹ ਲਈ ਵੀ ਮੰਨ ਗਿਆ, ਹੁਣ ਮਾਂ ਕਾਹਤੋਂ ਤੈਨੂੰ ਕੋਸੀ ਜਾਂਦੀ ਆ? ਕੀ ਗੱਲ ਹੋ ਗਈ ਹੁਣ?
ਕੀ ਪਤਾ ਕੀ ਪਤਾ, ਕਹਿੰਦੀ ਉਹਦੇ ਪਰਛਾਵਾਂ ਨਾ, ਆਹ ਪਰਛਾਵਾਂ ਨਾ ਪਾਈ, ਤੂੰ ਉਹਦੇ ਕੋਲ ਨਾ ਲੱਗੀ, ਉਹਨੂੰ ਬੁਲਾਈ ਨਾ ਬਸ। ਹੁਣ ਸਾਰਾ ਦਿਨ ਇਹੀ ਗੱਲਾਂ ਚੱਕੀ ਫਿਰਦੀ ਰਹਿੰਦੀ ਹੈ ਮੰਮੀ।
ਮਾਂ ਵੀ ਹੱਦ ਕਰਦੀ ਆ ਵੀ ਪਹਿਲਾਂ ਮੈਂ ਵਿਆਹ ਲਈ ਨਹੀਂ ਮੰਨਦਾ ਸੀਗਾ ਤਾਂ ਵੀ ਜੱਸੀ ਨੂੰ ਕੋਸੀ ਜਾਂਦੀ ਸੀ, ਹੁਣ ਵਿਆਹ ਲਈ ਮੰਨ ਗਿਆ, ਨਾਲੇ ਮੰਨਿਆ ਵੀ ਤਾਂ ਤੇਰੇ ਕਰਕੇ ਆ ਯਾਰ ਮੈਂ, ਤਾਂ ਵੀ ਮੈਨੂੰ ਕੋਸੀ ਜਾਂਦੀ ਹੈ। ਚੰਗੀਆਂ ਗੱਲਾਂ ਥੋੜ੍ਹੀ ਨੇ ਇਹ ਮਾਂ ਦੀਆਂ, ਕਦੇ ਮੇਰੇ ਵੱਲ ਹੋ ਜਾਂਦੀ ਹੈ, ਕਦੇ ਤੇਰੇ ਵੱਲ ਹੋ ਜਾਂਦੀ ਆ, ਕਦੇ ਤੈਨੂੰ ਮੰਦਾ ਚੰਗਾ ਬੋਲਦੀ ਆ, ਕਦੇ ਮੈਨੂੰ ਬੋਲਦੀ ਆ।
ਹੁਣ ਉਹਨੂੰ
ਐ ਥੋੜ੍ਹੀ ਘਰ 'ਚ ਗੱਡੀ ਚੱਲੂਗੀ।
ਹੋਰ ਹੁਣ ਮੈਂ ਚਾਹ ਫੜਾ ਕੇ ਸੀ, ਮੈਂ ਤਾਂ ਪੀਂਦੀ ਨਹੀਂ ਹੈਗੀ, ਕਹਿੰਦੀ ਮੈਂ ਤਾਂ ਆਪੇ ਬਣਾ ਲੂੰਗੀ। ਮੈਂ ਰੋਟੀ ਲਿਆ ਦਿੰਦੀ ਹਾਂ, ਰੋਟੀ ਮੈਂ ਆਪੇ ਬਣਾ ਲੂੰਗੀ। ਐ ਗੱਲਾਂ ਥੋੜੀ ਹੁੰਦੀਆਂ ਹੁੰਦੀਆਂ ਨੇ ਘਰ 'ਚ, ਐ ਥੋੜੀ ਹੁੰਦਾ ਹੁੰਦਾ।
ਇਹ ਹੁਣ ਮਾਂ ਦੀ ਬਹੁਤ ਜ਼ਿਆਦਾ ਗਲਤ ਗੱਲ ਹੈ। ਇਹ ਮਾਂ ਹੁਣ ਹੱਜ- ਦਿਨੋਂ ਦਿਨ ਜ਼ਿਆਦਾ ਵੱਧਦੀ ਜਾਂਦੀ ਹੈ। ਤੂੰ ਇੱਕ ਚੀਜ਼ ਸੋਚ ਕੇ ਦੇਖ ਵੀ ਜੇ ਮੈਂ ਉਹੀ ਗੱਲ ਆ ਵੀ ਕੱਲ੍ਹ ਨੂੰ ਨਵੀਂ ਵਿਆਹੀ ਆਊਗੀ, ਜਿਹਦਾ ਮੇਰੀ ਮਾਂ ਕਰਨ ਨੂੰ ਫਿਰਦੀ ਆ, ਜੇ ਗਾਂਹ ਮੂਹਰੋਂ ਉਹ ਵੀ ਤੇਜ਼ ਨਿਕਲੀ ਜਾਂ ਰੱਬ ਨਾ ਕਰੇ ਉਹਦੀ ਵੀ ਕੱਲ੍ਹ ਨੂੰ ਬੱਚਾ ਨਾ ਹੋਇਆ ਫਿਰ?
ਇਹ ਤਾਂ ਮੈਂ ਹੀ ਭੋਲੀ ਆ ਜਿਹੜੀ ਕੱਟੀ ਜਾਂਦੀ ਹੈ ਮੰਮੀ ਨਾਲ। ਜੇ ਉਹੀ ਜੀ ਹੋਈ ਨਾ, ਮੈਂ ਤਾਂ ਕਹਿੰਦੀ ਤੇਜ਼ ਹੋਵੇ, ਮੰਮੀ ਨੂੰ ਫੇਰ ਲੱਗੂਗਾ ਪਤਾ।
ਤੇਜ਼ ਤਾਂ ਚੱਲ ਜਿਹੋ ਜਿਹੀ ਹੋਊਗੀ ਯਾਰ, ਗੱਲ ਤਾਂ ਇਹ ਵੀ ਜੇ ਰੱਬ ਨੇ ਔਲਾਦ ਉਹਨੂੰ ਵੀ ਨਾ ਦਿੱਤੀ, ਕੋਈ ਚੱਕਰ ਇਹੋ ਜਿਹਾ ਉਹੀ ਕ- ਕਹਿੰਦੇ ਜਿਵੇਂ ਪੈ ਗਿਆ, ਫਿਰ ਕਿੱਧਰ ਜਾਵਾਂਗੇ ਆਪਾਂ?
ਉਹੀ ਤਾਂ ਗੱਲ ਹੈ, ਮੰਮੀ ਇਹ ਗੱਲ ਨੀ ਨਾ ਸਮਝਦੀ, ਸਮਝਦੀ ਨੀ ਮੰਮੀ ਇਹ ਗੱਲ।
ਪਤਾ ਨਹੀਂ ਕਦੋਂ ਸਮਝੂਗੀ ਮੇਰੀ ਮਾਂ ਵੀ ਇਹ ਤਾਂ ਰੱਬ ਦੀਆਂ ਖੇਡਾਂ ਨੇ, ਰੱਬ ਦੇ ਹੱਥ ਹੁੰਦਾ ਬੱਚਾ ਦੇਣਾ ਜਾਂ ਨਾ ਦੇਣਾ। ਜੇ ਸਭ ਕੁਝ ਇਨਸਾਨ ਦੇ ਹੱਥ ਹੋਵੇ ਨਾ, ਫਿਰ ਤਾਂ ਰੱਬ ਰੱਬ ਨੂੰ ਲੋਕ ਨਾ ਟੱਬ ਸਮਝ ਲੱਗ ਜਾਣ, ਉਹ ਗੱਲ ਹੋਈ ਪਈ ਹੈ।
ਹੂੰ ਹੋਰ ਇਹ ਤਾਂ ਗੱਲ ਮੰਮੀ ਨੂੰ ਸਮਝਣੀ ਚਾਹੀਦੀ ਹੈਗੀ। ਸਾਰਾ ਦਿਨ ਥੋੜੀ ਸੁਣਾਉਂਦੇ ਹੁੰਦੇ ਨੇ ਬੰਦੇ ਨੂੰ ਇੱਕੇ ਗੱਲ ਬਸ। ਹੁਣ ਜੇ ਮੰਮੀ ਕੋਲ ਦੋ ਘੜੀ ਬੈਠ ਵੀ ਜਾਂਦੀ ਆ, ਬਸ ਇਹੀ ਗੱਲਾਂ ਹੁੰਦੀਆਂ ਨੇ ਮੰਮੀ ਕੋਲ ਤਾਂ।
ਤੂੰ ਮੇਰੀ ਗੱਲ ਸੁਣ ਜੱਸੀ, ਸਭ ਤੋਂ ਪਹਿਲੀ ਗੱਲ ਤਾਂ ਨਾ ਜੇ ਰੋਟੀ ਪਕਾਤੀ ਮਾਂ ਨੂੰ ਆਵਾਜ਼ ਮਾਰਦਿਆ ਕਰ ਕਿ ਮਾਂ ਰੋਟੀ ਪੱਕ ਗਈ, ਰੋਟੀ ਖਾ ਲੈ। ਚਾਹ ਬਣ ਗਈ, ਚਾਹ ਨੂੰ ਆਵਾਜ਼ ਮਾਰਦਿਆ ਕਰ, ਕਿਉਂਕਿ ਮੈਨੂੰ ਪਤਾ ਜਿੰਨੇ ਵਾਰ ਤੂੰ ਮਾਂ ਦੇ ਕੋਲ ਜਾਨੀ ਆ ਨਾ, ਉਨੇ ਵਾਰੀ ਮਾਂ ਤੈਨੂੰ ਭੱਜ ਭੱਜ ਪੈਂਦੀ ਹੈ।
ਲੈ
ਉਹਦੀ ਕਹਿੰਦੀ ਹੈ ਮਾਂ ਤੈਨੂੰ ਸੁਣਾਉਣ ਲੱਗ ਜਾਂਦੀ ਹੈ, ਉਹ ਤਾਂ ਬਹਾਨਾ ਮਿਲ ਜਾਂਦਾ ਹੈ ਵੀ ਜੱਸੀ ਮੇਰੇ ਕੋਲ ਆ ਗਈ, ਇਹਨੂੰ ਮੈਂ ਖਰੀਆਂ ਖੋਟੀਆਂ ਸੁਣਾ ਦਾਂ।
ਉਹਨੂੰ ਫੇਰ ਵੀ ਬਹਾਨਾ ਹੀ ਮਿਲੂਗਾ। ਜੇ ਮੈਂ ਰੋਟੀ ਨੂੰ ਬਾਜ ਮਾਰਤੀ, ਫਿਰ ਕਹੂਗੀ ਰੋਟੀ ਨੂੰ ਬਾਜ ਮਾਰਨ ਲੱਗ ਗਈ, ਮੈਨੂੰ ਫੜਾ ਨੀ ਸਕਦੀ ਹੈਗੀ। ਉਹਦੇ ਕੋਲ ਤਾਂ ਇੱਕੇ ਗੱਲ ਹੁੰਦੀ ਹੈ ਬਸ।
ਚੱਲ ਕੋਈ ਮੇਰੀ ਗੱਲ ਸੁਣ, ਮੈਨੂੰ ਘੁੱਟ ਕੇ ਚਾਹ ਕਰਕੇ ਦੇ ਦੇ, ਠੀਕ ਹੈ ਨਾ? ਬਾਕੀ
ਉਹ ਚਾਹ ਤਾਂ ਹੁਣ ਬਣਾਈ ਸੀ ਮੰਮੀ ਵਾਸਤੇ, ਪਈ ਆ ਚਾਹ, ਹੁਣੇ ਬਣਾ ਕੇ ਹਟੀ ਆਂ ਹਾਲੇ।
ਮੈਂ ਮੈਂ ਉਹੀ ਪੀ ਲੈਣਾ।
ਹਾਂ
ਨਾਲੇ ਰਹੀ ਗੱਲ ਯਾਰ ਦੂਜੇ ਵਿਆਹ ਦੀ, ਮੈਂ ਤੇਰੇ ਕਿਸੇ ਤੋਂ ਕਰਵਾ ਤਾਂ ਰਿਹਾ ਜੱਸੀ, ਪਰ ਪਿਆਰ ਤਾਂ ਸੱਚੀ ਮੈਂ ਤੈਨੂੰ ਹੀ ਕਰਦਾ। ਤੇ ਉਹ ਆਊਗੀ, ਉਹੀ ਗੱਲ ਆ ਵੀ ਕਰਨਾ ਤਾਂ ਉਹਨੂੰ ਵੀ ਪਊਗਾ, ਪਰ ਤੂੰ ਇਹ ਨਾ ਸੋਚੀ ਵੀ ਤੈਨੂੰ ਮੈਂ ਇਗਨੋਰ ਮਾਰਨਾ ਸਟਾਰਟ ਕਰ ਦੂੰ, ਠੀਕ ਹੈ ਨਾ? ਆਪਦੇ ਮਨ 'ਚ ਇਹੋ ਜਿਹੀ ਕੋਈ ਵੀ ਗੱਲ ਨਾ ਲੈ ਕੇ ਆਵੀਂ।
ਕੋਈ ਨਾ, ਐਂ ਤਾਂ ਮੈਨੂੰ ਤੁਹਾਡਾ ਪਤਾ ਗਾ।
ਹਾਂ ਚੱਲ ਮੈਨੂੰ ਚਾਹ ਲਿਆ ਦੇ ਮੈਨੂੰ।
ਲਿਆਉਣੀ ਆ, ਚੱਲ ਤੁਸੀਂ ਅੰਦਰ ਚਲੋ।
ਠੀਕ ਹੈ।
ਦੇਖ ਸੀਰਤ, ਤੈਨੂੰ ਵੀ ਪਤਾ ਮੈਂ ਤੇਰੇ ਨਾਲ ਵਿਆਹ ਕਿਹੜੇ ਹਾਲਾਤਾਂ 'ਚ ਕਰਵਾਇਆ, ਕੀ ਕੀ ਮਜਬੂਰੀ ਸੀ ਮੇਰੀ। ਪਰ ਮੈਂ ਇਹ ਨਹੀਂ ਚਾਹੁੰਦਾ ਵੀ ਤੈਨੂੰ ਇੱਥੇ ਕਿਸੇ ਚੀਜ਼ ਦੀ ਕਮੀ ਹੋਵੇ। ਨਾ ਮੈਂ ਤੈਨੂੰ ਕਮੀ ਆਉਣ ਦੇਣੀ ਆ, ਨਾ ਪਿਆਰ ਪੱਖੋਂ ਨਾ ਵੈਸੇ।
ਮੈਂ ਸਭ ਸਮਝਦੀ ਹਾਂ ਅਤੇ ਮੈਂ ਸਭ ਕੁਝ ਜਾਣ ਕੇ ਹੀ ਵਿਆਹ ਕਰਵਾਇਆ ਤੁਹਾਡੇ ਨਾਲ। ਬਾਕੀ ਮੈਨੂੰ ਪਤਾ ਹੈ ਕਿ ਤੁਸੀਂ ਮੈਨੂੰ ਕਿਸੇ ਚੀਜ਼ ਦੀ ਘਾਟ ਹੋਣ ਵੀ ਨਹੀਂ ਦਿੰਦੇ ਅਤੇ ਮੈਨੂੰ ਕਿਸੇ ਚੀਜ਼ ਨਾਲ ਕੋਈ ਦਿੱਕਤ ਨਹੀਂ ਹੈਗੀ। ਮੈਂ ਖੁਸ਼ ਹਾਂ ਇੱਥੇ।
ਦੇਖ ਯਾਰ, ਉਹ ਰੱਬ ਦੀ ਮਰਜ਼ੀ ਹੁੰਦੀ ਹੈ ਕਹਿੰਦੇ ਜਵਾਕ ਹੋਵੇ ਜਾਂ ਨਾ ਹੋਵੇ। ਮੈਂ ਤਾਂ ਕਿਹਾ ਸੀ ਮੇਰੇ ਘਰਦਿਆਂ ਨੂੰ ਵੀ ਜਵਾਕ ਆਪਾਂ ਅਡਾਪਟ ਕਰ ਲੈਂਦੇ ਹਾਂ, ਪਰ ਮੰਨੇ ਨਹੀਂ ਹੈਗੇ। ਆਖੇ ਆਪਦਾ ਖੂਨ ਤਾਂ ਆਪਦਾ ਹੀ ਹੁੰਦਾ। ਉਹ ਚੀਜ਼ ਨਾਲ ਮੈਂ ਵੀ ਸਹਿਮਤ ਹਾਂ, ਸਹੀ ਕਿਹਾ ਕਿਸੇ ਨੇ ਵੀ ਆਪਦਾ ਬੱਚਾ ਤਾਂ ਆਪਦਾ ਹੀ ਆ।
ਇਹ ਸਭ ਤਾਂ ਕਿਸਮਤ 'ਚ ਲਿਖਿਆ ਹੁੰਦਾ। ਹੁਣ ਸ਼ਾਇਦ ਕਿਸਮਤ 'ਚ ਇਹੀ ਲਿਖਿਆ ਸੀ ਕਿ ਮੈਂ ਤੁਹਾਡੀ ਜ਼ਿੰਦਗੀ 'ਚ ਆਊਂਗੀ।
ਸਹੀ ਕਿਹਾ ਤੈਂ। ਜੇ ਪਰਮਾਤਮਾ ਨੇ ਚਾਹਿਆ ਸੀਗਾ ਤਾਂ ਹੀ ਤਾਂ ਆਪਣਾ ਵਿਆਹ ਹੋ ਗਿਆ, ਨਹੀਂ ਮੈਂ ਤਾਂ ਆਲਰੇਡੀ ਵਿਆਹਿਆ ਹੋਇਆ। ਚਲੋ ਉਹ ਵਾਹਿਗੁਰੂ ਦੀਆਂ ਖੇਡਾਂ ਨੇ, ਕੀ ਪਤਾ ਲੱਗਦਾ ਉਹਨੇ ਕਿਹੜੀ ਖੇਡ ਕਿੱਥੇ ਖੇਡਣੀ ਆ।
ਪਰ ਤੁਸੀਂ ਕਿਸੇ ਗੱਲ ਦੀ ਫਿਕਰ ਨਾ ਕਰੋ, ਜਿਵੇਂ ਪਹਿਲਾਂ ਚੱਲਦਾ ਆ ਰਿਹਾ ਸਭ ਕੁਛ ਉਵੇਂ ਹੀ ਚੱਲੂਗਾ। ਮੇਰੇ ਆਉਣ ਨਾਲ ਕੋਈ ਖਾਸ ਫਰਕ ਨਹੀਂ ਪੈਣਾ।
ਮੈਂ ਉਮੀਦ ਕਰਦਾ ਤੇਰੇ ਤੋਂ ਵੀ ਖਾਸ ਫਰਕ ਪਵੇ ਵੀ ਨਾ, ਕਿਉਂਕਿ ਮੈਂ ਜੱਸੀ ਨੂੰ ਵੀ ਬਹੁਤ ਜ਼ਿਆਦਾ ਪਿਆਰ ਕਰਦਾ। ਕਿਤੇ ਉਹਨੂੰ ਇਹ ਫੀਲ ਨਾ ਹੋਵੇ ਵੀ ਕਿਤੇ ਸਾਰਾ ਟਾਈਮ ਮੈਂ ਤੁਹਾਨੂੰ ਹੀ ਦੇ ਰਿਹਾ।
ਨਹੀਂ, ਉਸ ਦੀ ਅਹਿਮੀਅਤ ਤੁਹਾਡੀ ਜ਼ਿੰਦਗੀ 'ਚ ਆਪਦੀ ਥਾਂ ਹੈ ਅਤੇ ਮੇਰੀ ਆਪਣੀ ਜਗ੍ਹਾ।
ਹਾਂਜੀ।
ਬਾਕੀ ਇੰਨੀ ਕੁ ਸਿਆਣੀ ਤਾਂ ਮੈਂ ਵੀ ਹੈਗੀ ਹਾਂ ਕਿ ਉਹ ਵੀ ਕਿਸ ਕੰਡੀਸ਼ਨ 'ਚ ਗੁਜ਼ਰ ਰਹੇ ਨੇ, ਉਹਨਾਂ ਨੂੰ ਵੀ ਦੁੱਖ ਹੈ ਕਿ ਉਹਨਾਂ ਦੀ ਆਪਦੀ ਕੋਈ ਔਲਾਦ ਨਹੀਂ ਹੈਗੀ। ਬਾਕੀ ਕਿਸ ਦਾ ਜੀਅ ਕਰਦਾ ਕਿ ਕੋਈ ਦੂਜੀ ਕੁੜੀ ਨੂੰ ਘਰੇ ਲੈ ਕੇ ਆਵੇ ਅਤੇ ਉਹ ਖੁਸ਼ ਹੋਵੇ।
ਚੱਲ ਚੱਲ ਕੋਈ ਗੱਲ ਨਹੀਂ ਸੀਰਤ, ਮੈਂ ਮਾਂ ਤੇ ਜੱਸੀ ਨੂੰ ਕਹਿ ਦਿੰਦਾ ਰੋਟੀ ਪਾ ਦੇਣਗੀਆਂ, ਫਿਰ ਆਪਾਂ ਦੋ ਜਣੇ ਖਾ ਲਾਂਗੇ।
ਕੋਈ ਨਹੀਂ, ਮੈਂ ਲਿਆਉਂਦੀ ਆਂਗੀ।
ਨਹੀਂ ਕੋਈ ਗੱਲ ਨਹੀਂ, ਹਜੇ ਤੁਸੀਂ ਨਵੇਂ ਹੋ ਨਾ, ਹਜੇ ਰਹਿਣ ਦਿਓ, ਅੱਗੇ ਤੁਸੀਂ ਉਹ ਖਵਾਉਣੀ ਆ।
ਆ ਭੈਣੇ, ਮੈਂ ਕਰਦਾ ਇਹ।
ਨਹੀਂ ਦੀਦੀ, ਮੈਂ ਆਪੇ ਕਰ ਲੂੰਗੀ।
ਕੋਈ ਨਹੀਂ, ਮੈਂ ਨਾ ਕਦੋਂ ਦੀ ਵਿਹਲੀ ਬੈਠੀ ਹੈਗੀ ਨਾ, ਮੰਮੀ ਮੈਨੂੰ ਕੋਈ ਕੰਮ ਕਰਨ ਦਿੰਦੇ ਨੇ, ਮੈਂ ਕਰ ਦਿੰਦੀ ਹਾਂ ਇਹ।
ਚਲੋ ਜੇ ਤੁਸੀਂ ਇੰਨਾ ਕਹਿੰਦੇ ਹੋ, ਝਾੜੂ ਲਾ ਦਿਓ, ਮੈਂ ਰੋਟੀ ਬਣਾ ਲੈਂਦੀ ਆ।
ਐਵੇਂ ਕਰ ਲੈਂਦੇ ਆਪਾਂ।
ਸੀਰਤ, ਆ ਕੀ ਕਰਨ ਲੱਗੀ ਆ ਪੁੱਤ?
ਮੰਮੀ, ਕਦੋਂ ਦੀ ਵਿਹਲੀ ਬੈਠੀ ਸੀਗੀ ਮੈਂ ਮੈਂ ਸੋਚਿਆ ਮੈਂ ਝਾੜੂ ਕਰ ਲੈਂਦੀ ਆ, ਇੰਨੇ 'ਚ ਦੀਦੀ ਰੋਟੀ ਬਣਾ ਲੈਣਗੇ।
ਕੋਈ ਲੋੜ ਨਹੀਂ, ਆਪੇ ਲਾ ਦੂਗੀ ਝਾੜੂ ਇਹ। ਤੈਨੂੰ ਕਿਹਾ ਵੀ ਤੈਂ ਕੋਈ ਕੰਮ ਨਹੀਂ ਕਰਨਾ ਹੈਗਾ, ਤੂੰ ਫੇਰ ਉੱਠ ਕੇ ਆ ਗਈ।
ਪਰ ਮੰਮੀ, ਮੈਂ ਕਿਹੜਾ ਬਿਮਾਰ ਹੋ ਰਹੀ ਹੈਗੀ, ਮੈਂ ਬੈੱਡ ਤੇ ਹੀ ਬੈਠੀ ਰਹੂੰਗੀ।
ਨਹੀਂ ਪੁੱਤ, ਕੋਈ ਗੱਲ ਨਹੀਂ, ਕੰਮ ਤਾਂ ਇਹ ਆਪੇ ਕਰੀ ਜਾਊਗੀ। ਨਾਲੇ ਇਹ ਤੋਂ ਹੋਰ ਆਪਾਂ ਕੀ ਕੰਮ ਲੈਣਾ ਏ? ਜਾ ਜਾ ਕੇ ਬੈਠ ਜਾ ਅੰਦਰ, ਜਿਹੜੀ ਚੀਜ਼ ਦੀ ਲੋੜ ਆ ਮੈਨੂੰ ਦੱਸ ਦੇ ਤੂੰ, ਮੈਂ ਆਪੇ ਦੇ ਦੂੰਗੀ ਤੈਨੂੰ। ਨਾਲੇ ਜ਼ਿਆਦਾ ਇਹ ਤੋਂ ਵੀ ਨਾ ਮੰਗਿਆ ਕਰ ਚੀਜ਼, ਤੈਨੂੰ ਪਤਾ ਹੈ ਤਾਂ ਹੈ ਵੀ ਇਹ ਬਾਂਝ ਆ।
ਪਰ ਮੰਮੀ, ਫਿਰ ਕੀ ਹੋ ਗਿਆ, ਆਪਦੀ ਤਾਂ ਹੈਗੀ ਆ ਇਹ।
ਪੁੱਤ, ਤੂੰ ਸਮਝਦੀ ਕਿਉਂ ਨਹੀਂ? ਨਾਲੇ ਜ਼ਿਆਦਾ ਇਹਦੇ ਨੇੜੇ ਨਾ ਰਿਹਾ ਕਰ, ਇਹਦਾ ਪਰਛਾਵਾਂ ਲੈਣ ਦੀ ਕੋਈ ਲੋੜ ਨਹੀਂ ਤੈਨੂੰ।
ਮੰਮੀ, ਇਹ ਸਭ ਤਾਂ ਵਹਿਮ ਭਰਮ ਹੁੰਦੇ ਨੇਗੇ, ਇਹੋ ਜਿਹਾ ਕੁਛ ਨਹੀਂ ਹੁੰਦਾ ਹੈਗਾ। ਜਿਹੋ ਜਿਹੀ ਇਹ ਆ, ਉਹੀ ਜਿਹੀ ਮੈਂ ਆਂਗੀ।
ਪੁੱਤ।
ਨਹੀਂ ਦੀਦੀ, ਸਹੀ ਕਹਿ ਰਹੇ ਨੇ ਮੰਮੀ, ਮੇਰਾ ਪਰਛਾਵਾਂ ਨਾ ਤੁਹਾਡੇ ਤੇ ਪੈ ਜੇ। ਤੁਸੀਂ ਅੰਦਰ ਬਹਿ ਜਾਓ, ਮੈਂ ਖੁਦ ਕਰ ਲੂੰਗੀ।
ਚੱਲ ਪੁੱਤ, ਆ ਜਾ ਅੰਦਰ ਬੈਠ ਜਾ, ਬਥੇਰਾ ਕੰਮ ਕਰਨ ਨੂੰ ਕਰ ਲੂਗੀ ਆਪੇ, ਬਾਕੀ ਚੁੱਲ੍ਹੇ ਤੇ ਤਾਂ ਮੈਂ ਆਪੇ ਕਰਦੀ ਆ। ਆ ਜਾ ਬੈਠ ਜਾ ਅੰਦਰ, ਕੋਈ ਲੋੜ ਨਹੀਂ ਝਾੜੂ ਝੂੜੂ ਲਾਉਣ ਦੀ। ਲਾ ਦੇ ਟਾਈਮ ਨਾਲ, ਇੰਨਾ ਟਾਈਮ ਨਾ ਲਾਇਆ ਕਰ, ਦੁਪਹਿਰਾ ਚੜਾਇਆ ਪਿਆ ਏ।
ਹਾਂ ਹਾਂ, ਠੀਕ ਹੈ ਮੰਮੀ, ਕੋਈ ਨਾ।
ਹਾਂ ਵੀ ਜੱਸੀ, ਦਾਲ ਸਬਜ਼ੀ ਫਿਰ ਕੀ ਬਣਾ ਰਹੇ ਹੋ? ਹੈ? ਹੈਲੋ, ਕਿੱਧਰ? ਤੈਨੂੰ ਪੁੱਛ ਰਿਹਾ ਮੈਂ।
ਅੱਛਾ, ਮੈਨੂੰ ਪੁੱਛ ਰਹੇ ਸੀ ਤੁਸੀਂ ਕਦੋਂ ਆਏ ਸੀ?
ਮੈਂ ਉਦੋਂ ਹੀ ਆਇਆ ਜਦੋਂ ਤੈਂ ਮੈਨੂੰ ਦੇਖ ਲਿਆ। ਪਰ ਤੂੰ ਕਿਵੇਂ ਚੁੱਪ ਚਪੀਤੀ 'ਚ ਬੈਠੀ ਆ? ਕੋਈ ਗੱਲ ਹੋਈ ਹੈ?
ਨਾ ਨਾ, ਕੋਈ ਗੱਲ ਨਹੀਂ ਹੋਈ ਹੈਗੀ, ਮੈਂ ਤਾਂ ਬਸ ਐਵੇਂ ਬੈਠੀ ਸੀਗੀ।
ਹੂੰ। ਤੂੰ ਮੈਨੂੰ ਕਮਲਾ ਸਮਝਦੀ ਹੈ ਜੱਸੀ? ਮੈਂ ਤੈਨੂੰ ਚੰਗੀ ਤਰ੍ਹਾਂ ਜਾਣਦਾ ਵੀ ਕਦੋਂ ਤੂੰ ਖੁਸ਼ ਹੁੰਦੀ ਹੈ ਤੇ ਕਦੋਂ ਉਦਾਸ ਹੁੰਦੀ ਹੈ। ਹੈਂ?
ਨਹੀਂ, ਖੁਸ਼ ਹਾਂ ਮੈਂ ਪੂਰੀ, ਉਦਾਸ ਨਹੀਂ ਹੈਗੀ।
ਨਹੀਂ, ਅੱਛਾ, ਤੇਰਾ ਚਿਹਰਾ ਸਾਰਾ ਕੁਝ ਦੱਸ ਰਿਹਾ ਮੈਨੂੰ ਵੀ ਤੂੰ ਖੁਸ਼ ਹੈ ਜਾਂ ਉਦਾਸ ਹੈ। ਗੱਲ ਕੋਈ ਹੈ, ਮੈਨੂੰ ਗੱਲ ਦੱਸ।
ਲੈ, ਮੇਰੇ ਚਿਹਰੇ ਤੋਂ ਕਿਵੇਂ ਪਤਾ ਲੱਗ ਗਿਆ ਵੀ ਮੈਂ ਉਦਾਸ ਹਾਂ?
ਯਾਰ ਸ਼ਹਿਰਾਂ ਦਾ ਪਤਾ ਲੱਗੀ ਜਾਂਦਾ। ਮੈਂ ਤੈਨੂੰ ਬੁਲਾਇਆ, ਤੂੰ ਤਾਂ ਸੋਚਣ 'ਚ ਗੁੰਮਾ ਬੈਠੀ ਸੀਗੀ।
ਉਹ ਤਾਂ ਬਸ ਮੇਰਾ ਧਿਆਨ ਕਿਧਰੇ ਹੋਰ ਵਗ ਗਿਆ ਸੀਗਾ।
ਕਾਹਨੂੰ ਹੋਰ ਵਗ ਗਿਆ ਸੀਗਾ ਜੱਸੀ? ਮੈਨੂੰ ਸਾਰਾ ਕਰਤੂਤ ਦਾ ਪਤਾ। ਜਿਹੜੇ ਘਰ ਦੇ ਨੇ ਨਾ, ਆ ਮੇਰੀ ਮਾਂ ਤੈਨੂੰ ਇਹੀ ਨਹੀਂ ਚੈਨ ਨਾਲ ਰਹਿਣ ਦੀ, ਕਦੇ ਕੋਈ ਗੱਲ ਕੱਢ ਕੇ ਮਾਰਦੀ ਹੈ, ਕਦੇ ਕੋਈ ਗੱਲ ਕੱਢ ਕੇ ਮਾਰਦੀ ਹੈ।
ਨਾ ਨਾ,
ਵੀ ਉਹਨੂੰ ਪੁੱਛਣ ਵਾਲਾ ਹੋਵੇ। ਹੁਣ ਤਾਂ ਉਹਦੇ ਪਿੱਛੇ ਲਾ ਕੇ ਵਿਆਹ ਵੀ ਕਰਾ ਲਿਆ ਨਾ, ਹੁਣ ਕੀ ਘਾਟ ਰਹੇਗੀ?
ਤੁਸੀਂ ਚੁੱਪ ਕਰ ਜਾਓ,
ਕਿਉਂ ਚੁੱਪ ਕਰ ਜਾ? ਮੈਂ ਤਾਂ ਕਹਿੰਦਾ ਪਤਾ ਲੱਗੇ ਮਾਂ ਨੂੰ, ਮੇਰੇ ਘਰੋਂ ਜਾਣ ਤੋਂ ਬਾਅਦ ਉਹਦੀ ਤੈਨੂੰ ਮੰਦਾ ਚੰਗਾ ਬੋਲਣ ਲੱਗ ਜਾਂਦੀ ਹੈ।
ਤੁਸੀਂ ਚੁੱਪ ਕਰ ਜਾਓ ਪਲੀਜ਼। ਜੇ ਮਾਂ ਨੂੰ ਪਤਾ ਲੱਗ ਗਿਆ ਨਾ, ਐਵੇਂ ਬਖੇੜਾ ਸ਼ੁਰੂ ਹੋ ਜਾਊਗਾ ਇੱਥੇ।
ਹੋ ਜੂ ਫਿਰ, ਹੋ ਜਾਣ ਦੇ ਯਾਰ, ਕਿੰਨੇ ਚਿਰ ਚੁੱਪ ਰਹਾਂਗੇ ਹੁਣ ਆਪਾਂ?
ਆ ਹੁੰਦੀ ਆ ਤੁਰੀ।
ਨੀ ਕੀ ਹੋਇਆ, ਕੀ ਗੱਲਾਂ ਮਾਰੀ ਜਾਂਦੇ ਹੋ? ਦੱਸ ਕਿੰਨਾ ਟਾਈਮ ਹੋ ਗਿਆ ਮੈਨੂੰ ਘਰੋਂ ਗਈ ਨੂੰ, ਵੀ ਸਬਜ਼ੀ ਨਹੀਂ ਅਜੇ ਤੱਕ ਧਰੀ ਹੈਗੀ।
ਧਰਦੀ ਸੀ ਮੰਮੀ, ਬਸ ਹੁਣ ਧਰ ਦੂੰਗੀ ਪੰਜ ਮਿੰਟਾਂ 'ਚ।
ਬਸ ਚੁੱਪ ਕਰ ਜਾ ਜੱਸੀ,
ਆਹੋ, ਜਾਂ ਰੋਟੀ ਖਾਣੀ ਹੋਊ ਫੇਰ ਧਰਦੀ।
ਫੇਰ ਧਰਦੀ। ਆਪ ਹੀ ਟੱਕਾ ਤੋੜ ਲਿਆ ਕਰੋ, ਇਹ ਸੁੱਕੇ ਦਿੱਤੇ ਨੇ ਸਾਰੇ ਕੰਮ ਵੀ ਹੀ ਕਰੀ ਜਾਵੇ।
ਕੋਈ ਨਾ, ਫਿਰ ਕੀ ਹੁੰਦਾ ਹੈ?
ਨਾ ਮੈਂ ਦੱਸ ਮਾਂ, ਤੈਨੂੰ ਕਿਹਾ ਕੀ ਹੈ?
ਨਾ ਮੈਂ ਇਹਨੂੰ ਕੀ ਕਹਿਤਾ?
ਆ ਦੇਖ ਤਾਂ ਲੈ, ਰੋਣਾ ਖਮੋ ਕਰੀ ਬੈਠੀ ਆ ਵਿਚਾਰੀ ਕਦੋਂ ਦੀ।
ਤੁਸੀਂ
ਮੈਨੂੰ ਕੀ ਪਤਾ ਹਰ ਟਾਈਮ ਕੀ ਕਰੀ ਜਾਂਦੀ ਆ। ਮੈਂ ਤਾਂ ਕਦੇ ਨਹੀਂ ਇਹਨੂੰ, ਰਸੋਈ ਦਾ ਰੋਟੀ ਪਾਣੀ ਮੈਂ ਕਰਦੀ ਆ, ਹੋਰ ਦੱਸ ਇਹਨੂੰ ਕਿੰਨਾ ਕੁ ਬੋਝ ਸਿੱਟਿਆ। ਇੱਕ ਆਹ ਝਾੜੂ ਪੋਚਾ ਕਰ ਲੈਂਦੀ ਆ ਇਹ।
ਕਰ ਲੈ ਝਾੜੂ ਪੋਚਾ।
ਤੁਸੀਂ ਹੌਲੀ ਬੋਲੋ, ਬਾਹਰ ਤੱਕ ਆਵਾਜ਼ ਜਾਂਦੀ ਹੈਗੀ।
ਅੱਜ ਕਿਹਾ ਤੀ ਵੀ ਸਬਜ਼ੀ ਧਰ ਦੇ ਚੁੱਲ੍ਹੇ ਤੇ, ਅਹ ਅੱਜੇ ਕਲੇਸ਼ ਕਰਕੇ ਬੈਠ ਗਈ।
ਸੀਰਤ, ਤੈਨੂੰ ਪਤਾ ਨਹੀਂ ਹੈਗਾ ਮੇਰੀ ਮਾਂ ਬਾਰੇ, ਇਹ ਨਾ ਬਿਨਾਂ ਗੱਲ ਤੋਂ ਇਹਨੂੰ ਬੋਲੀ ਜਾਂਦੇ ਆ ਜੱਸੀ ਨੂੰ, ਵਿਆਹ ਤੋਂ ਪਹਿਲਾਂ ਵੀ ਤੇ ਹੁਣ ਵੀ।
ਆਹੋ, ਪਾਗਲ ਆ ਨਾ ਮਾਂ ਤਾਂ ਤੇਰੀ।
ਪਾਗਲ ਦੀ ਗੱਲ ਹੀ ਨਹੀਂ ਮੈਂ, ਹੋਰ ਕੀ ਇਹ ਚ?
ਕੋਈ ਨਾ, ਚੁੱਪ ਕਰ ਜੋ।
ਕਿਉਂ ਚੁੱਪ ਕਰ ਜੱਸੀ? ਮੈਂ ਸੱਚ ਆ, ਸੱਚੇ ਥਾਂ ਤੇ ਮੈਂ ਬੋਲੂੰਗਾ। ਜੇ
ਕਾਹਤੋਂ ਕਲੇਸ਼ ਕਰਨਾ ਹੈਗਾ ਘਰੇ? ਬਸ ਕਰੋ ਹੁਣ।
ਹੋਰ।
ਠੀਕ ਆ ਭਾਈ, ਅੰਦਰ ਬਿਠਾ ਲੈ ਲਿਜਾ ਕੇ, ਮੈਂ ਆਪੇ ਕਰ ਲੂੰਗੀ, ਰੋਟੀ ਵੀ ਬਣਾ ਲੂੰ, ਸਬਜ਼ੀ ਵੀ ਬਣਾ ਲੂੰ।
ਕਰ ਲਈ ਫਿਰ ਮੈਂ ਆਪ ਹੀ ਕਰ ਲਿਆ ਕਰਾ ਫਿਰ। ਇਹਨੂੰ ਸੁੱਕ ਕੇ ਦਿੱਤਾ ਹੋਇਆ ਸਾਰੇ ਕੰਮ ਇਸ ਨੂੰ ਕਰਨ ਕਹਿ ਜਾਂਦੀ ਹੈ, ਗੱਲ ਨਹੀਂ ਬਾਤ ਨਹੀਂ ਹੈਗੀ।
ਤੁਸੀਂ ਨਾ ਅੰਦਰ ਜਾਓ, ਮੈਂ ਕਹਿ ਤਾ ਨਾ, ਤੁਸੀਂ ਅੰਦਰ ਜਾਓ। ਮੰਮੀ, ਇਹ ਨਾ ਐਵੇਂ ਗੁੱਸੇ 'ਚ ਬੋਲ ਗਏ, ਇਹਨਾਂ ਦਾ ਇਹ ਮਤਲਬ ਨਹੀਂ ਸੀਗਾ।
ਪੁੱਤ, ਤੇਰੀ ਤਾਂ ਕੋਈ ਗਲਤੀ ਨਹੀਂ ਹੈਗੀ, ਇੱਕ ਆਹ ਏ ਜਿਹੜੀ ਕਲੇਸ਼ ਪਵਾਉਂਦੀ ਆ, ਜਾਣ ਜਾਣ ਕੇ ਉਹਦੇ ਮੂਹਰੇ ਕਰਕੇ ਡਰਾਮੇ ਦਿਖਾਉਂਦੀ ਆ।
ਮੰਮੀ, ਮੈਂ ਤਾਂ ਕੁਛ ਵੀ ਨਹੀਂ ਕਿਹਾ।
ਕਿਹਾ ਕਾਤੇ ਨਹੀਂ, ਤਾਂ ਹੀ ਤਾਂ ਮੇਰਾ ਪੁੱਤ ਮੇਰੇ ਨਾਲ ਲੜ ਪਿਆ। ਆਹੀ ਕੁਛ ਚਾਹੁੰਨੀ ਆ ਤੂੰ ਵੀ ਇਹਦਾ ਪੁੱਤ ਲੜ ਪਵੇ ਇਹਦੇ ਨਾਲ।
ਮੰਮੀ ਤੁਸੀਂ
ਜਾਂ ਚਲੀ ਜਾ, ਬਹਿ ਜਾ ਤੂੰ ਵੀ ਅੰਦਰ, ਮੈਂ ਆਪੇ ਕਰ ਲੂੰਗੀ ਕੰਮ ਸਾਰਾ।
ਨਹੀਂ ਮੰਮੀ, ਮੈਂ ਸਬਜ਼ੀ ਧਰਦੀ ਆ।
ਬਸ ਮੈਨੂੰ ਨਹੀਂ ਲੋੜ ਤੇਰੀ ਸਬਜ਼ੀ ਦੀ, ਜਿਹੋ ਜਿਹੀਆਂ ਸਬਜ਼ੀਆਂ ਤੂੰ ਖਿਲਾ ਦੇਂਗੀ ਮੈਨੂੰ।
ਮੰਮੀ, ਇਸ 'ਚ ਦੀਦੀ ਦਾ ਕੀ ਕਸੂਰ ਹੈ? ਉਹਨਾਂ ਨੇ ਕਿਹੜਾ ਇਹਨਾਂ ਨੂੰ ਕੁਝ ਕਿਹਾ ਸੀਗਾ?
ਕਸੂਰ ਕਾਤੇ ਨਹੀਂ ਪੁੱਤ, ਜਦ ਪਤਾ ਹੈ ਵੀ ਬੰਦਾ ਥੱਕਿਆ ਹਾਰਿਆ ਹੋਇਆ ਬਾਹਰੋਂ ਆਇਆ, ਵੀ ਟਾਈਮ ਨਾਲ ਦਾਲ ਸਬਜ਼ੀ ਦਾ ਬਣਾ ਲਵਾਂ, ਬੈਠੀ ਹੋਣੀ ਆਈ ਤਾਂ ਹੀ ਤਾਂ ਉਹਨੇ ਪੁੱਛ ਲਿਆ।
ਚੱਲ ਮੰਮੀ ਤੁਸੀਂ
ਪਹਿਲਾਂ ਉਧਰ ਕੰਮ ਲੱਗ ਗਈ ਸੀ ਮੰਮੀ ਮੈਂ ਕਰਨ, ਤਾਂ ਕਰਕੇ ਲੇਟ ਹੋ ਗਈ।
ਕੰਮ ਨੂੰ ਪਤਾ ਨਹੀਂ ਕੀ ਇਹ ਬੋਰੀਆਂ ਚੋਂਦੀ ਤੀ।
ਤੁਸੀਂ ਮੰਮੀ ਲੜਾਈ ਦਾ ਵਾਧਾ ਨਾ ਵਧਾਓ, ਬਸ ਛੱਡੋ ਹੁਣ ਜਿਹੜਾ ਕੁਝ ਹੋ ਗਿਆ।
ਦੀਦੀ, ਤੁਸੀਂ ਮੰਮੀ ਨੂੰ ਅੰਦਰ ਲੈ ਜਾਓ, ਮੈਂ ਸਬਜ਼ੀ ਧਰ ਦਿੰਨੀ ਆ।
ਮੰਮੀ ਕਿਹੜਾ ਨਿਆਣੀ ਆ, ਆਪੇ ਅੰਦਰ ਚਲ ਜਾਊ। ਮੇਰੀ ਨਾ ਰੋਟੀ ਬਣਾਈ, ਮੈਂ ਆਪੇ ਬਣਾ ਕੇ ਖਾ ਲੂੰਗੀ।
ਮੈਂ ਲੈ ਕੇ ਆਨੀ ਹਾਂ ਮੰਮੀ ਤੁਹਾਡੇ ਵਾਸਤੇ ਰੋਟੀ। ਚੱਲ ਦੀਦੀ, ਤੁਸੀਂ ਗੁੱਸਾ ਨਾ ਕਰਿਓ, ਤੁਹਾਨੂੰ ਪਤਾ ਹੀ ਹੈ ਮੰਮੀ ਕਿਹੋ ਜਿਹੇ ਨੇਗੇ।
ਨਹੀਂ ਦੀਦੀ, ਮੈਂ ਕਿਉਂ ਗੁੱਸਾ ਕਰਨਾ ਮੰਮੀ ਦੀ ਗੱਲ ਦਾ। ਚਲੋ ਤੁਸੀਂ ਵੀ ਅੰਦਰ ਵਗ ਜਾਓ।
ਇੱਕ ਗੱਲ ਪੁੱਛਾਂ?
ਹਾਂਜੀ, ਪੁੱਛੋ।
ਤੁਹਾਨੂੰ ਬੁਰਾ ਨਹੀਂ ਲੱਗਦਾ ਹੈਗਾ, ਤੁਹਾਨੂੰ ਮੰਮੀ ਕਿੰਨਾ ਕੁਝ ਕਹਿ ਜਾਂਦੇ ਆ ਕਿ?
ਬੁਰਾ ਤਾਂ ਲੱਗਦਾ, ਪਰ ਮੇਰੀ ਮਜਬੂਰੀ ਆ, ਮੈਂ ਜਾਊਂਗੀ ਕਿੱਥੇ? ਤਾਂ ਕਰਕੇ ਬਸ ਇੱਥੇ ਮੰਮੀ ਦੀਆਂ ਸੁਣਨੀਆਂ ਪੈਂਦੀਆਂ ਨੇ।
ਪਰ ਕੋਈ ਨਹੀਂ, ਮੈਂ ਤੁਹਾਡੇ ਨਾਲ ਆਂਗੀ, ਨਾਲੇ ਆਪਾਂ ਵੈਸੇ ਵੀ ਸਾਰੀ ਜ਼ਿੰਦਗੀ ਇਕੱਠੇ ਹੀ ਰਹਿਣਾ ਹੈਗਾ, ਤਾਂ ਤੁਸੀਂ ਫਿਕਰ ਨਾ ਕਰੋ।
ਹੂੰ ਚਲੋ ਸ਼ੁਕਰ ਆ ਨਾ ਵਾਹਿਗੁਰੂ ਦਾ, ਤੁਸੀਂ ਤਾਂ ਚੰਗੇ ਹੋ ਦੀਦੀ। ਜੇ ਤੁਸੀਂ ਵੀ ਮੰਮੀ ਵਰਗੇ ਹੁੰਦੇ ਤਾਂ ਮੇਰਾ ਤਾਂ ਜੀਣਾ ਮੁਸ਼ਕਲ ਸੀਗਾ।
ਤੁਸੀਂ ਨਾ ਇੰਨਾ ਨਾ ਸੋਚਿਆ ਕਰੋ, ਕੋਈ ਨਹੀਂ, ਆਪਾਂ ਰਲ ਕੇ ਸਭ ਕਰ ਲਾਂਗੇ। ਮੈਂ ਨਾ ਆਟਾ ਲੈ ਕੇ ਆਉਂਦੀ ਹਾਂ ਨਾਲੇ ਰਸੋਈ 'ਚ।
ਠੀਕ ਆ ਦੀਦੀ। ਕਿੰਨੇ ਚੰਗੇ ਨੇ ਵਿਚਾਰੇ। ਚਲੋ ਮੰਮੀ ਤਾਂ ਜਿਵੇਂ ਦੀ ਹੈਗੀ ਆ ਹੈਗੀ ਆ, ਦੀਦੀ ਚੰਗੇ ਨੇ, ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਸੁੱਖ ਦਾ ਸਾਹ ਤਾਂ ਆ ਜਾਊਗਾ।
ਛੱਡੋ ਜੀ ਗੁੱਸਾ ਹੋਣਾ, ਮੰਮੀ ਦੀਆਂ ਗੱਲਾਂ ਦਾ ਕੀ ਗੁੱਸਾ ਕਰਨਾ, ਉਹਨਾਂ ਦੇ ਦਿਲ 'ਚ ਤਾਂ ਕੁਝ ਨਹੀਂ ਹੈਗਾ, ਉਹ ਤਾਂ ਐਵੇਂ ਕਹਿ ਦਿੰਦੇ ਨੇ।
ਕਿਉਂ ਨਹੀਂ ਹੈਗਾ ਦਿਲ 'ਚ ਕੁਛ? ਐਵੇਂ ਕਹਿੰਦੇ ਨੇ, ਚੰਗੀ ਤਰ੍ਹਾਂ ਜਾਣਦਾ ਮਾਂ ਨੂੰ ਮੈਂ। ਜਿਹਦੇ ਦਿਲ 'ਚ ਕੁਛ ਹੈ ਨਹੀਂਗਾ ਸੀ ਨਾ, ਫਿਰ ਮੇਰਾ ਦੂਜਾ ਵਿਆਹ ਨਾ ਕਰਦੀ ਉਹ, ਧੱਕੇ ਨਾਲ ਕਲੇਸ਼ ਨਾ ਕਰਦੀ ਘਰ ਦੇ ਵਿੱਚ। ਹੁਣ ਖਾਮਖਾ ਤੈਨੂੰ ਮੰਦਾ ਚੰਗਾ ਬੋਲੀ ਜਾਂਦੀ ਆ। ਹਾਂ,
ਚੱਲ ਕੋਈ ਨਾ, ਮੈਨੂੰ ਤਾਂ ਆਦਤ ਪੈ ਰਹੀ ਹੈ ਮੰਮੀ ਦੀਆਂ ਗੱਲਾਂ ਦੀ ਸੁਣਨ ਦੀ।
ਤੈਨੂੰ ਆਦਤ ਪੈ ਰਹੀ ਆ ਨਾ, ਪਰ ਮੈਨੂੰ ਆਦਤ ਨਹੀਂ ਹੈਗੀ ਇਹ, ਨਾ ਮੈਂ ਸੋਣਾ।
ਫਿਰ ਤੁਸੀਂ ਗੁੱਸਾ ਕਾਹਤੋਂ ਕਰਦੇ ਹੋ ਜਦੋਂ ਮੈਨੂੰ ਨਹੀਂ ਗੁੱਸਾ ਆਉਂਦਾ? ਨਾਲੇ ਰੋ-
ਯਾਰ ਤੂੰ ਮੇਰੇ ਨਾਲ ਵਿਆਹੀ ਹੋਈ ਐ, ਮੈਂ ਤੈਨੂੰ ਪਿਆਰ ਕਰਦਾ, ਕਿਉਂ ਨਹੀਂ ਗੁੱਸਾ ਆਊਗਾ ਮੈਨੂੰ? ਤੂੰ ਤਾਂ ਚੁੱਪ ਕਰਕੇ ਸਾਰਾ ਕੁਝ ਸਹਿ ਜਾਂਦੀ ਆ, ਪਰ ਮੈਥੋਂ ਨਹੀਂ ਸਹਿਆ ਜਾਂਦਾ।
ਚੱਲ ਕੋਈ ਨਾ, ਨਾਲੇ ਰੋਟੀ ਨਾਲ ਕੀ ਗੁੱਸਾ, ਤੁਸੀਂ ਰੋਟੀ ਵੀ ਨਹੀਂ ਖਾਧੀ ਹੈਗੀ, ਰੋਟੀ ਲੈ ਕੇ ਆਵਾਂ?
ਮੈਂ ਰੋਟੀ ਮੈਂ ਜੱਸੀ ਰੋਟੀ ਨਹੀਂ ਖਾਣੀ ਹੈਗੀ।
ਲੈ ਦੱਸ,
ਤੂੰ ਤੇ ਸੀਰਤ ਦੋਨੇ ਜਾਣੀਆਂ ਰੋਟੀ ਖਾ ਲਓ, ਪਰ ਮੈਂ ਨਹੀਂ ਰੋਟੀ ਖਾਣੀ,
ਅਸੀਂ ਨਹੀਂ ਖਾਂਦੇ ਹੈਗੇ ਫਿਰ।
ਮੈਂ ਕਦੋਂ ਦੀ ਹਾਕ ਮਾਰੀ ਜਾਂਦੀ ਹਾਂ ਤੁਹਾਨੂੰ, ਰੋਟੀ ਕਿਉਂ ਨਹੀਂ ਖਾਣ ਆਏ ਤੁਸੀਂ?
ਮੇਰਾ ਮੂਡ ਨਹੀਂ ਹੈਗਾ ਸੀ।
ਜੇ ਤੁਸੀਂ ਮੰਮੀ ਦੀ ਗੱਲਾਂ ਕਰਕੇ ਗੁੱਸੇ ਹੋ ਨਾ, ਤਾਂ ਇਹ ਤੁਹਾਡੀ ਕੋਈ ਚੰਗੀ ਗੱਲ ਨਹੀਂ ਹੈਗੀ।
ਯਾਰ ਤੂੰ ਆਪ ਦੇਖ, ਮੰਮੀ ਕਿੰਨਾ ਮੰਦਾ ਚੰਗਾ ਬੋਲੀ ਜਾ ਰਹੀ ਸੀ ਇਹਨੂੰ, ਕਾਹਦੇ ਵਾਸਤੇ? ਹੁਣ ਤੇ ਇਹਦੀ ਕੋਈ ਗਲਤੀ ਵੀ ਨਹੀਂ ਹੈਗੀ ਨਾ, ਫਿਰ ਵੀ ਪਤਾ ਨਹੀਂ ਕਿਉਂ ਇਹਨੂੰ ਟੌਂਟ ਮਾਰੀ ਜਾਂਦੇ ਨੇ।
ਫਿਰ ਕੋਈ ਨਾ, ਜਦੋਂ ਮੈਨੂੰ ਨਹੀਂ ਗੁੱਸਾ ਆਉਂਦਾ ਹੈਗਾ, ਮੰਮੀ ਦਾ ਸੁਭਾਅ ਹੀ ਐਵੇਂ ਦਾ, ਉਹਨਾਂ ਦੇ ਦਿਲ 'ਚ ਕੁਝ ਨਹੀਂ ਹੈਗਾ।
ਨਾਲੇ ਉਹ ਵੱਡੇ ਨੇਗੇ, ਉਹ ਬੋਲ ਸਕਦੇ ਆ ਆਪਾਂ ਨੂੰ।
ਹਾਂਜੀ।
ਅਰੇ
ਛੋਟੇ ਹੁੰਦੇ ਕਿਹੜਾ ਤੁਸੀਂ ਝਿੜਕਾਂ ਕਦੇ ਸੁਣੀਆਂ ਨਹੀਂ ਹੈਗੀਆਂ?
ਛੋਟੇ ਹੁੰਦੇ ਨੇ ਝਿੜਕਾਂ ਦੀ ਗੱਲ ਹੋਰ ਸੀਗੀ, ਹੁਣ ਤਾਂ ਮੰਮੀ ਮਿਹਣੇ ਮਾਰਦੀ ਆ।
ਹੂੰ।
ਮੈਨੂੰ ਮਾਰ ਲੈ ਕੋਈ ਚੱਕਰ ਨਹੀਂ, ਮੈਂ ਸਹਿ ਵੀ ਜਾਊਂਗਾ, ਇਹਦਾ ਕੀ ਕਸੂਰ ਆ ਵਿਚਾਰੀ ਦਾ?
ਕੋਈ ਨਹੀਂ, ਮੈਂ ਮੰਮੀ ਨੂੰ ਸਮਝਾਉਂਗੀ। ਉਹ ਨਾ ਥੋੜ੍ਹਾ ਜ਼ਿਆਦਾ ਬੋਲ ਜਾਂਦੇ ਆ, ਉਹਨਾਂ ਨੂੰ ਇੰਨਾ ਪਤਾ ਨਹੀਂ ਲੱਗਦਾ ਹੈਗਾ।
ਮਿਹਣੇ ਕੀ ਮਾਰੇ ਨੇ, ਮੰਮੀ ਠੀਕ ਹੈ ਕਹਿੰਦੀ ਹੁੰਦੀ ਹੈ ਜੋ ਵੀ ਕਹਿੰਦੀ ਹੈਗੀ।
ਪਹਿਲਾਂ ਤਾਂ ਮਾਂ ਮਿਹਣੇ ਮਾਰੀ ਜਾਂਦੀ ਸੀਗੀ ਜਵਾਕ ਕਰਕੇ ਵੀ ਇਹਦੇ ਕੋਲ ਜਵਾਕ ਨਹੀਂ ਹੁੰਦਾ। ਓਏ ਹੁਣ ਤਾਂ ਸਿਰ ਤੇ ਮੈਂ ਤੇਰੇ ਨਾਲ ਵਿਆਹ ਵੀ ਕਰਾ ਲੈਣਾ, ਫਿਰ ਹੁਣ ਕਾਹਦੇ ਖਾਤਰ ਮਿਹਣੇ ਮਾਰੀ ਜਾਂਦੀ ਆ?
ਕੋਈ ਗੱਲ ਨਹੀਂ, ਜੋ ਕੁਛ ਹੋ ਗਿਆ ਤੁਸੀਂ ਛੱਡੋ ਉਹਨੂੰ। ਮੈਂ ਮੰਮੀ ਨਾਲ ਗੱਲ ਕਰੂੰਗੀ ਅਤੇ ਕਹੂੰਗੀ ਥੋੜ੍ਹਾ ਘੱਟ ਬੋਲਿਆ ਕਰਨ ਉਹ।
ਤੇਰੀ ਕਾਹਨੂੰ ਮੰਨਦੇ ਨੇ ਗੱਲ ਮੰਮੀ, ਜਦ ਅੱਜ ਤੱਕ ਮੇਰੀ ਨਹੀਂ ਮੰਨੀ ਹੈਗੀ।
ਜੇ ਆਪਾਂ ਮਿਲ ਕੇ ਸਮਝਾਵਾਂਗੇ ਨਾ, ਤਾਂ ਮੰਮੀ ਸਮਝ ਜਾਣਗੇ।
ਚੱਲ ਕੋਈ ਗੱਲ ਨਹੀਂ,
ਨਾਲੇ ਹੁਣ ਨਾ ਰੋਟੀ ਖਾਣਾ ਆ ਜਾਓ ਚੁੱਪ ਕਰਕੇ। ਦੀਦੀ, ਤੁਸੀਂ ਵੀ ਰੋਟੀ ਖਾਓ, ਤੁਸੀਂ ਕਿਉਂ ਭੁੱਖੇ ਬੈਠੇ ਹੋ ਹਾਲੇ ਤੱਕ?
ਤੁਸੀਂ ਖਾ ਲਈ ਦੀਦੀ ਰੋਟੀ?
ਮੈਂ ਵੀ ਨਹੀਂ ਖਾਈ ਹਾਲੇ ਤੱਕ।
ਫਿਰ ਤੁਸੀਂ ਖਾ ਲਓ ਪਹਿਲਾਂ, ਮੈਂ ਬਾਅਦ 'ਚ ਖਾ ਲੂੰਗੀ।
ਤੁਸੀਂ ਤਾਂ ਖਾ ਲੈਂਦੇ ਰੋਟੀਆਂ।
ਮੈਂ ਲੈ ਕੇ ਆਉਂਦੀ ਆਂਗੀ ਅਤੇ ਇੱਥੇ ਇਕੱਠੇ ਖਾਂਦੇ ਆਂਗੇ।
ਠੀਕ ਹੈ।
ਮੈਂ ਵੀ ਆਉਂਦੀ ਹਾਂ ਦੀਦੀ, ਇੱਕ ਮਿੰਟ।
ਹਾਂ ਜੱਸੀ, ਤੂੰ ਨਾਲ ਚੱਲ ਜਾ।
ਸ਼ੁਕਰ ਆ ਉਹ ਦਿਨ ਆ ਗਿਆ ਜਿਹੜੇ ਦਿਨ ਦੀ ਮੈਨੂੰ ਇੰਨੀ ਦੇਰ ਦੀ ਉਡੀਕ ਸੀਗੀ। ਬਸ ਪਰਮਾਤਮਾ ਸਭ ਕੁਝ ਠੀਕ ਹੀ ਹੋਵੇ, ਆਉਣੇ ਵਾਲੇ ਹੀ ਹੋਣੇ ਨੇ। ਲੈ ਆ ਗਏ, ਆ ਗਏ ਪੁੱਤ।
ਹਾਂ ਮਾਂ ਆ ਗਈ, ਆਉਣੀ ਸੀਗਾ ਜਦੋਂ ਗਏ ਸੀਗੇ।
ਸੀਰਤ ਪੁੱਤ ਕਿਵੇਂ ਹੈ?
ਠੀਕ ਆ ਮਾਂ, ਤੇਰੇ ਸਾਹਮਣੇ ਚੰਗੇ ਭਲੀ ਤਾਂ ਖੜੀ ਆ। ਸੀਰਤ ਨੂੰ ਕੀ ਹੋਣਾ? ਸੀਰਤ ਬਹਿ ਜਾ, ਖੜੀ ਕਾ ਤੂੰ?
ਪੁੱਤ ਠੀਕ ਹੈ ਨਾ ਸਾਰਾ ਕੁਝ?
ਸਾਰਾ ਕੁਝ ਠੀਕ ਆ ਮਾਂ, ਤੈਨੂੰ ਦੱਸ ਨਹੀਂ ਰਿਹਾ ਮੇਰਾ ਚਿਹਰਾ ਕਿੰਨਾ ਖੁਸ਼ ਆ ਮੈਂ। ਸਾਰਾ ਕੁਝ ਠੀਕ ਹੀ ਹੋਊਗਾ ਹੈ।
ਚੱਲ ਸ਼ੁਕਰ ਹੈ ਪਰਮਾਤਮਾ ਦਾ। ਸੀਰਤ ਪੁੱਤ ਹੁਣ ਕੰਮ ਦਾ ਨਾ ਕੋਈ ਉਹ ਕਰਿਆ ਕਰੀ, ਮੈਂ ਆਪੇ ਕਰ ਲਿਆ ਕਰੂੰਗੀ।
ਜੱਸੀ ਨੂੰ ਵੀ ਕਹਿਣ ਦੀ ਲੋੜ ਨਹੀਂ, ਠੀਕ ਆ?
ਤੁਸੀਂ ਸੱਚ ਕਿਉਂ ਨਹੀਂ ਦੱਸ ਰਹੇ ਮੰਮੀ ਨੂੰ?
ਕੋਈ ਗੱਲ ਨਹੀਂ, ਮੈਨੂੰ ਐ ਆ ਵੀ ਮਾਂ ਨੂੰ ਥੋੜੀ ਖੁਸ਼ੀ ਦੇ ਦਾਂ। ਜਦੋਂ ਸੱਚ ਦੱਸਤਾ ਮਾਂ ਨੂੰ, ਮਾਂ ਨੇ ਤਾਂ ਫਿਰ ਉਹੀ ਜ਼ਿੰਦਗੀ 'ਚ ਫਿਰ ਆ ਜਾਣਾ ਦੁਬਾਰੇ ਉਹਨਾਂ ਦੁੱਖਾਂ 'ਚ ਹੀ।
ਨਾ ਕੀ ਗੱਲ ਹੋਈ ਆ ਪੁੱਤ?
ਮੰਮੀ, ਜਿਵੇਂ ਤੁਸੀਂ ਸੋਚਦੇ ਹੋ ਉਹ ਜਿਹਾ ਕੁਛ ਨਹੀਂ ਹੈਗਾ। ਮੈਂ ਮਾਂ ਬਣਨ ਵਾਲੀ ਨਹੀਂ ਹੈਗੀ।
ਪੁੱਤ, ਇਹ ਕੀ ਕਹਿੰਦੀ ਆ ਤੂੰ?
ਸੱਚ ਕਹਿੰਦੀ ਆ ਮਾਂ, ਇਹ ਸੱਚ ਕਹਿੰਦੀ ਐ। ਨਾ ਜੱਸੀ ਮਾਂ ਬਣ ਸਕਦੀ ਆ ਤੇ ਨਾ ਇਹ ਮਾਂ ਬਣ ਸਕਦੀ ਆ। ਕਾਰਨ ਪਤਾ ਉਹਦਾ ਕੀ ਆ? ਹੁਣ ਪਰਾਂ ਨੂੰ ਮੂੰਹ ਕਰ ਲੈ, ਹੁਣ ਐ ਕਰ ਲੈ, ਤੀਜੇ ਵਿਆਹ ਦੀ ਤਿਆਰੀ ਕਰ ਲੈ।
ਕੀ ਹੋ ਗਿਆ?
ਇਹਨਾਂ ਦੋਵਾਂ ਤੋਂ ਤਾਂ ਔਲਾਦ ਹੋਈ ਨਹੀਂ ਹੈਗੀ, ਹੋਰ ਕੁੜੀ ਦੇਖ ਲੈ ਕੋਈ, ਖਬਰ ਹੋ ਤਾਂ ਜਵਾਕ ਹੋ ਜਾਵਾਂ।
ਕੀ ਹੋ ਗਿਆ? ਕੀ ਕਹੀ ਜਾਂਦੇ ਹੋ ਤੁਸੀਂ?
ਹੋਣਾ ਕੀ ਆ, ਡਾਕਟਰ ਕੋਲ ਜਾ ਕੇ ਆਇਆ,
ਹੂੰ।
ਨੈਗੇਟਿਵ ਰਿਪੋਰਟ ਆਈ ਹੈ, ਹੋਰ ਕੀ ਹੋਣਾ।
ਅੱਛਾ,
ਆਹੋ ਮਾਂ ਦਾ ਕੋਈ ਗੱਲ ਹੈ, ਲੱਭ ਲਾ ਮਾਂ ਕੁੜੀ, ਉਦਾਸ ਹੋ ਕੇ ਨਾ ਬੈਠ ਤੂੰ ਇੱਥੇ।
ਇਹ ਕਿਵੇਂ ਹੋ ਸਕਦਾ ਹੈ? ਮੰਨਿਆ ਮੇਰੀ ਕਿਸਮਤ ਤਾਂ ਮਾੜੀ ਹੈ, ਪਰ ਸਾਡੇ ਦੋਵਾਂ ਦੀ।
ਕਿਸਮਤ ਤੁਹਾਡੀ ਨਹੀਂ ਖਰਾਬ ਜੱਸੀ, ਇਹ ਤਾਂ ਮੇਰੀ ਕਿਤੇ ਕਰਮਾਂ 'ਚ ਫਰਕ ਆ ਕਿਤੇ ਨਾ ਕਿਤੇ।
ਮੁੰਡਿਆ, ਕੀ ਬੁਝਾਰਤਾਂ ਜਿਹੀਆਂ ਪਾਈ ਜਾਂਦਾ? ਸਾਫ਼-ਸਾਫ਼ ਦੱਸ ਗੱਲ ਕੀ ਆ।
ਸਾਫ਼ ਸਾਫ਼ ਇਹ ਗੱਲ ਮਾਂ, ਜੋ ਵੀ ਸੱਚ ਹੈ ਤੇਰੇ ਸਾਹਮਣੇ ਆ।
ਉਹ ਤਾਂ ਮੈਨੂੰ ਪਤਾ ਸੱਚ ਕੀ ਸਾਹਮਣੇ ਆ। ਉਹ ਡਾਕਟਰ ਨਹੀਂ ਠੀਕ ਹੋਣਾ, ਇਹਨੂੰ ਪੁੱਤ ਹੋਰ ਡਾਕਟਰ ਦੇ ਲੈ ਕੇ ਜਾ।
ਡਾਕਟਰ ਵੀ ਠੀਕ ਆ ਤੇ ਦੋਨੋਂ ਵੀ ਠੀਕ ਨੇ। ਗਲਤ ਤਾਂ ਇੱਥੇ ਬਸ ਮੈਂ ਆ, ਤੇਰਾ ਮੁੰਡਾ।
ਅੱਛਾ, ਇਹਨਾਂ ਨੂੰ ਸਹੀ ਸਾਬਤ ਕਰਨ ਵਾਸਤੇ ਤੂੰ ਆਪ ਗਲਤ ਬਣੀ ਜਾਂਦਾ ਹੈ।
ਸਹੀ ਸਾਬਤ ਕਰਨ ਵਾਸਤੇ ਨਹੀਂ ਮਾਂ, ਇਹ ਸਹੀ ਨੇ, ਗਲਤ ਤਾਂ ਮੈਂ ਆ, ਮੇਰੇ 'ਚ ਕਮੀ ਆ, ਮੇਰਾ ਕਸੂਰ ਆ ਸਾਰਾ। ਇਹ ਆਪਣੀ ਥਾਂ ਤੇ ਸਹੀ ਨੇ।
ਕੀ ਬੋਲੀ ਜਾਂਦਾ ਮੁੰਡਿਆ ਤੂੰ? ਤੇਰਾ
ਸੱਚ ਬੋਲ ਰਿਹਾ ਮਾਂ। ਉਹੀ ਗੱਲ ਆ ਨਾ, ਜਦੋਂ ਕਿਸੇ ਘਰੇ ਕੋਈ ਜਵਾਕ ਨਹੀਂ ਹੁੰਦਾ ਹੈਗਾ, ਹਰੇਕ ਬੰਦੇ ਨੂੰ ਇਹੀ ਹੁੰਦਾ ਵੀ ਬੰਦਾ ਸਹੀ ਆ, ਜਨਾਨੀ 'ਚ ਕੋਈ ਨਾ ਕੋਈ ਘਾਟ ਆ। ਟੈਸਟ ਤਾਂ ਆਪਾਂ ਜਨਾਨੀ ਦੇ ਕਰਾਈ ਜਾਂਦੇ ਆ, ਬੰਦਾ ਕਿਉਂ ਨਹੀਂ ਆਪਦੇ ਟੈਸਟ ਕਰਾਉਂਦਾ? ਕੀ ਗੱਲ ਬਈ, ਉਹ ਕੋਈ ਸਪੈਸ਼ਲ ਹੁੰਦਾ?
ਮੰਮੀ, ਨਾਲੇ ਹਮੇਸ਼ਾ ਘਾਟ ਨਾ ਔਰਤ 'ਚ ਹੀ ਨਹੀਂ ਹੁੰਦੀ, ਬੰਦੇ 'ਚ ਵੀ ਘਾਟ ਹੋ ਸਕਦੀ ਹੈਗੀ।
ਹਾਂਜੀ, ਨਾਲੇ ਆਪਾਂ ਉਹਦੀ ਟੈਸਟ ਕਰਵਾ ਲੈਂਦੇ, ਤੁਹਾਡੇ ਪਤਾ ਤਾਂ ਲੱਗ ਜਾਂਦਾ ਵੀ ਘਾਟ ਤੁਹਾਡੇ 'ਚ ਆ।
ਉਹੀ ਤਾਂ ਗੱਲ ਆ ਜੱਸੀ, ਇਹੀ ਤਾਂ ਕਸੂਰ ਹੋ ਗਿਆ ਮੇਰੇ ਤੋਂ, ਇਹੀ ਗਲਤੀ ਹੋਈ ਹੈ ਮੇਰੇ ਤੋਂ। ਦੇਖ ਲੈ,
ਜੱਸ ਜੱਸੀ, ਗਲਤੀ ਤਾਂ ਪੁੱਤ ਮੇਰੀ ਆ ਜਿਹੜੀ ਮੈਂ ਨਾ ਤੈਨੂੰ ਸਮਝ ਸਕੀ, ਮੈਨੂੰ ਮਾਫ ਕਰ ਦੇ।
ਕੋਈ ਨਾ ਮੰਮੀ, ਤੁਹਾਡਾ ਕੋਈ ਕਸੂਰ ਨਹੀਂ ਹੈਗਾ ਮੰਮੀ।
ਮਾਫ ਕਰ ਦੇ। ਹਾਂ ਬੈਠੇ ਨੇ ਦੋ ਦੋ ਘਰੇ ਵਿਚਾਰੀਆਂ, ਹੁਣ ਦੱਸ ਕਿੱਧਰ ਨੂੰ ਜਾਣ ਇਹ ਮਾਂ?
ਜੇ ਤੁਸੀਂ ਉਹਦੀ ਕਿਹਾ ਹੁੰਦਾ ਨਾ ਵੀ ਇਹਨਾਂ ਦੇ ਟੈਸਟ ਕਰਵਾ ਲੈਂਦੇ ਆ, ਆਹ ਨੌਬਤ ਹੀ ਨਾ ਆਉਂਦੀ, ਨਾ ਦੂਸਰਾ ਵਿਆਹ ਕਰਨ ਦੀ ਜ਼ਰੂਰਤ ਹੁੰਦੀ ਆਪਾਂ ਨੂੰ।
ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਵੀ ਅ- ਜ- ਜਵਾਕ ਆਪਾਂ ਅਡਾਪਟ ਕਰ ਲੈਨੇ ਆ, ਪਰ ਮੰਨਿਆ ਮੇਰੇ ਕੋਈ ਕੰਜਰ? ਕੋਈ ਕੰਜਰ ਨਹੀਂ ਮੰਨਿਆ। ਨਹੀਂ ਪੁੱਤ, ਦੂਜਾ ਵਿਆਹ ਕਰਾ ਤੂੰ, ਨਹੀਂ ਦੂਜਾ ਵਿਆਹ ਕਰਾ। ਹਾਂ, ਬੈਠੇ ਨੇ ਦੋਏ।
ਪੁੱਤ, ਗਲਤੀ ਤਾਂ ਮੇਰੇ ਤੋਂ ਹੀ ਹੋਈ ਆ।
ਮੈਨੂੰ ਵੀ ਮਾਫ ਕਰ ਦਿਓ ਜੀ ਤੁਸੀਂ, ਮੈਂ ਹੀ ਤੁਹਾਡੇ ਤੇ ਪ੍ਰੈਸ਼ਰ ਪਾਇਆ ਸੀ ਵੀ ਦੂਜਾ ਵਿਆਹ ਕਰਵਾ ਲਓ।
ਇਸ 'ਚ ਨਾ ਕਿਸੇ ਦੀ ਵੀ ਕੋਈ ਗਲਤੀ ਨਹੀਂ ਹੈਗੀ। ਜਿਹੜਾ ਕੁਝ ਕਿਸਮਤ 'ਚ ਲਿਖਿਆ ਸੀ, ਉਹ ਸਭ ਹੋਣਾ ਹੀ ਸੀ। ਨਾਲੇ ਮੰਮੀ, ਅਨਾਥ ਆਸ਼ਰਮ 'ਚ ਜਿਹੜੇ ਜਵਾਕ ਪਲਦੇ ਆ, ਉਹ ਕਿਹੜਾ ਕਿਸੇ ਦੇ ਧੀ ਪੁੱਤ ਨਹੀਂ ਹੈਗੇ? ਆਪਾਂ ਉਹਨਾਂ ਨੂੰ ਵੀ ਤਾਂ ਅਡੋਪਟ ਕਰ ਸਕਦੇ ਆਂਗੇ।
ਹੂੰ
ਨਾਲੇ ਇਸ ਤੋਂ ਚੰਗਾ ਕੀ ਹੋ ਸਕਦਾ ਜੇ ਉਹਨਾਂ ਨੂੰ ਇੱਕ ਜ਼ਿੰਦਗੀ ਆਪਾਂ ਦੇਵਾਂਗੇ।
ਬਸ ਮੈਂ ਵੀ ਲੋਕਾਂ ਪਿੱਛੇ ਲੱਗ ਕੇ ਆਪਣੇ ਪੁੱਤ ਨੂੰ ਇਹ ਧੱਕਾ ਕਰੀ ਗਈ।
ਦੇਖ ਲੈ ਫਿਰ।
ਕੀ ਪਤਾ ਤੀ, ਪਰ ਇੱਕ ਗੱਲ ਆ, ਜੋ ਕਿਸਮਤ 'ਚ ਲਿਖਿਆ ਹੁੰਦਾ ਉਹੀ ਮਿਲਣਾ, ਜਿੰਨਾ ਮਰਜ਼ੀ ਭੱਜ ਲਓ।
ਹੁਣ ਸਾਡੀ ਜ਼ਿੰਦਗੀ ਤਾਂ ਦੋਨਾਂ ਦੀ ਖਰਾਬ ਹੋ ਗਈ ਨਾ ਮੰਮੀ, ਨਾ ਤਾਂ ਉਹ ਕਿਤੇ ਜਾ ਸਕਦੀ ਆ, ਨਾ ਮੈਂ ਕਿਤੇ ਜਾ ਸਕਦੀ ਆ।